ਮੁੱਖ ਮੰਤਰੀ Bhagwant Maan ਹੋਣਾਂ ਤੋਂ ਅਸਤੀਫਾ ਮੰਗ ਲਿਆ। ਅਸਤੀਫਾ ਕਿਉਂ ਮੰਗਿਆ ਗਿਆ? ਦੋ ਖਬਰਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਇੱਕ ਤਾਂ ਇਹੀ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੈ ਉਹ ਹੁਣ ਖੁਲਾਸਾ ਹੋ ਗਿਆ ਕਿ ਪੰਜਾਬ ਦੀ ਜਿਹੜੀ ਆ ਉਹ ਇੱਕ ਖਰੜ ਦੀ CIA ਦੇ ਵਿੱਚ ਜਿਹੜੀ ਆ ਹੋਈ ਹੈਗੀ ਹੈ, ਔਰ ਇਹ ਤੋਂ ਬਹੁਤ ਵੱਡੇ ਸਵਾਲ ਖੜੇ ਹੋਏ ਆ, ਔਰ Bhagwant Maan ਇਹਦੇ ਵਿੱਚ ਕਸੂਤੇ ਕਿਵੇਂ ਕਰ ਰਿਹਾ, ਇਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ। ਦੂਜੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਜਿਹੜੀ ਇਹ ਹੈ ਕਿ ਜਿਹੜੀ ਭਾਰਤ ਦੀ ਧੀ vinesh ਫੋਗਾਟ ਜਿਹੜੀ ਹੈ ਉਹ ਬਾਹਰ ਹੋ ਗਈ ਸੀਗੀ ਓਲੰਪਿਕ ਦੇ ਵਿੱਚੋਂ, ਡਿਸਕੁਆਲੀਫਾਈਡ ਉਹਨੂੰ ਕਰ ਦਿੱਤਾ ਗਿਆ ਸੀ ਥੋੜ੍ਹਾ ਜਿਹਾ ਭਾਰ ਵਧਣ ਦੇ ਕਾਰਨ। ਉਹ ਜਿਹੜਾ ਦੁਖੀ ਹੋ ਕੇ ਇੱਕ ਭਾਵੁਕ ਪੋਸਟ ਲੈ ਕੇ ਉਹਨੇ ਜਿਹੜੀ ਆ ਉਹ ਕੁਸ਼ਤੀ ਤੋਂ ਜਿਹੜਾ ਸੰਨਿਆਸ ਲੈ ਲਿਆ, ਅਲਵਿਦਾ ਕਹਿ ਦਿੱਤਾ। ਔਰ ਉਧਰ Bhagwant Maan ਜਿਹੜੇ ਹੈ ਉਹ ਮੁਸ਼ਕਲਾਂ ਦੇ ਵਿੱਚ ਲਗਾਤਾਰ ਘਿਰਦੇ ਦਿਖਾਈ ਦੇ ਰਹੇ ਹੈ। ਹੁਣ ਬੇਅਦਬੀ ਦੇ ਮਸਲਿਆਂ ਦੇ ਵਿੱਚ ਹਨੀਪ੍ਰੀਤ ਔਰ ਜਿਹੜਾ ਡੇਰਾ ਰਾਮ ਰਹੀਮ ਵਾਲੇ ਦੀ ਮਦਦ ਕਰਨ ਦੇ ਵਿੱਚ Bhagwant Maan ਕਸੂਤੇ ਘਿਰਦੇ ਦਿਖਾਈ ਦੇ ਰਹੇ ਕਿ ਵਾਕਈ ਇਹ ਗੱਲ ਸੱਚੀ ਹੈ। ਔਰ ਉਧਰ ਨਾਲ ਹੀ ਨਾਲ ਜੇ ਗੱਲ ਕਰੀਏ ਕਿ ਕੇਜਰੀਵਾਲ ਦੀ ਥਾਂ ਜਿਹੜੀ ਹੈ ਉਹ ਹੁਣ ਕੌਣ ਲੈਣ ਜਾ ਰਿਹਾ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਬਹੁਤ ਨਾ ਦੁਖਦਾਈ ਖਬਰ ਹੈ। ਕੱਲ੍ਹ ਦਾ ਨਾ ਦਿਲ ਕਾਫੀ ਜ਼ਿਆਦਾ ਜਿਹੜਾ ਇਸ ਚੀਜ਼ ਤੋਂ ਉਦਾਸ ਹੈ vinesh ਫੋਗਾਟ ਵਾਲੀ ਖਬਰ ਨੂੰ ਸੁਣ ਕੇ। vinesh ਫੋਗਾਟ ਨੇ ਹੁਣ ਇੱਕ ਜਿਹੜੀ ਭਾਵੁਕ ਪੋਸਟ ਜਿਹੜੀ ਆ ਉਹ ਲਿਖੀ ਸੀ, ਔਰ ਉਸ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮਾਂ ਕੁਸ਼ਤੀ ਮੇਰੇ ਸੇ ਜੀਤ ਗਈ ਹੈ, ਮੈਂ ਹਾਰ ਗਈ, ਮਾਫ ਕਰਨਾ, ਆਪਕਾ ਸਪਨਾ ਮੇਰੀ ਹਿੰਮਤ ਸਭ ਟੂਟ ਚੁਕੇ, इससे ज़्यादा ताकत नहीं रही अब, अलविदा कुश्ती 2001 ਤੋਂ 2024 ਤੱਕ, अब आप सबकी ਹਮੇਸ਼ਾ ਰਿਣੀ ਰਹੂੰਗੀ, ਮਾਫੀ। ਇਹ ਗੱਲ ਜਿਹੜੀ ਉਹਨੇ ਕਹੀ ਹੈ। ਹਾਲਾਂਕਿ ਕਾਰਨ ਚਾਹੇ ਕੁਝ ਵੀ ਦੱਸੇ ਹੋਣ, ਤੇ ਕਾਰਨ ਜਿਹੜੇ ਲੋਕ ਉਹਦੇ ਵਿੱਚ ਨਗੋਚਾਂ ਵੀ ਕੱਢ ਰਹੇ ਆ ਕਿ ਜਿਹੜਾ ਨਾਲ ਸਟਾਫ ਗਿਆ ਸੀ ਉਹਦੀ ਵੀ ਨਾਕਾਮੀ ਜਿਹੜੀ ਆ ਉਹ ਹੈਗੀ ਆ, ਔਰ ਦੂਜੇ ਪਾਸੇ ਖੁਦ ਨੂੰ ਵੀ ਉਹਨਾਂ ਨੂੰ ਅਹਿਸਾਸ ਸੀਗਾ ਕਿ ਉਹਨਾਂ ਦਾ ਭਾਰ ਜਿਹੜਾ ਉਹ ਵੱਧ ਹੈ, ਔਰ vinesh ਫੋਗਾਟ ਨੂੰ ਇਹਦਾ ਖੁਦ ਵੀ ਅਹਿਸਾਸ ਸੀਗਾ। ਇਸ ਤਰੀਕੇ ਨਾਲ ਕੁਸ਼ਤੀ ਛੱਡੀ ਹੈ ਔਰ ਇੰਨੀ ਤਕੜੀ ਕੁੜੀ ਹੈ ਔਰ ਕਿਸਮਤ ਨੇ ਸਾਥ ਨਹੀਂ ਦਿੱਤਾ। ਪਹਿਲਾਂ ਇੱਕ ਓਲੰਪਿਕ ਦੇ ਵਿੱਚ ਜਿਹੜਾ ਉਹਨਾਂ ਨੂੰ ਸੱਟ ਲੱਗ ਗਈ ਸੀ, ਉਹਦੇ ਕਰਕੇ ਰਹਿ ਗਏ। ਫਿਰ ਉਹਨਾਂ ਨੇ ਕਿੰਨਾ ਜ਼ਬਰਦਸਤ ਸੰਘਰਸ਼ ਜਿਹੜਾ ਉਹ ਭਾਰਤ ਦੀਆਂ ਸੜਕਾਂ 'ਤੇ ਲੜਿਆ ਬ੍ਰਿਜ ਭੂਸ਼ਣ ਦੇ ਖਿਲਾਫ, ਸਾਲ ਜਿਹੜਾ ਉਹ ਪਾਸੇ ਰਹੇ ਹੈ ਮਿਹਨਤ ਤੋਂ, ਤੇ ਉੱਥੇ ਜਾ ਕੇ ਬਹੁਤ ਜ਼ਬਰਦਸਤ ਜਿਹੜਾ ਪ੍ਰਦਰਸ਼ਨ ਕੀਤਾ ਸੀਗਾ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਹੋਇਆ ਔਰ ਉਹਦੇ ਤੋਂ ਸਾਰੇ ਜਿਹੜੇ ਆ ਉਹ ਦੁਖੀ ਹੈਗੇ ਆ। ਚਲੋ ਇਹਦੇ ਤੇ ਹੁਣ ਜ਼ਿਆਦਾ ਕੁਝ ਗੱਲ ਕਰਨ ਨੂੰ ਜੀ ਨਹੀਂ ਕਰ ਰਿਹਾ, ਕਿਉਂਕਿ ਮਨ ਕਾਫੀ ਇਸ ਚੀਜ਼ ਨੂੰ ਲੈ ਕੇ ਦੁਖੀ ਹੈ। ਚਲੋ, ਪਹਿਲਾਂ ਸਿੱਧੀ ਖਬਰ ਆਪਾਂ Bhagwant Maan ਹੋਰਾਂ ਵਾਲੀ ਹੀ ਲੈਂਦੇ ਹਾਂ ਜੀ। ਬਹੁਤ ਵੱਡਾ ਖੁਲਾਸਾ ਹੋ ਗਿਆ ਕੱਲ੍ਹ ਕਿ ਰਿਪੋਰਟ ਜਿਹੜੀ ਜਨਤਕ ਹੋਈ ਹੈ, ਜਿਹੜੀ SIT interview ਨੂੰ ਲੈ ਕੇ ਬਣੀ ਸੀਗੀ ਲਾਰੈਂਸ ਬਿਸ਼ਨੋਈ ਵਾਲੀ, ਉਸ ਇੰਟਰਵਿਊ ਨੂੰ ਲੈ ਕੇ SIT ਨੇ ਰਿਪੋਰਟ ਜਿਹੜੀ ਆ ਦੇ ਦਿੱਤੀ ਹੈ ਔਰ ਪਤਾ ਲੱਗਿਆ ਕਿ ਉਹ ਇੰਟਰਵਿਊ ਜਿਹੜੀ ਆ ਉਹ ਖਰੜ CIA ਦੇ ਵਿੱਚ ਹੋਈ ਹੈ। ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੈ ਉਹ ਖਰੜ CIA ਦੇ ਵਿੱਚ ਹੋਈ ਹੈ, SIT ਨੇ ਖੁਲਾਸਾ ਕਰ ਦਿੱਤਾ ਔਰ ਹੁਣ ਅਣਖੀ ਸਾਹਿਬ, ਇਹਦੇ ਤੇ ਅੱਗੇ ਕਾਰਵਾਈ ਕੀ ਹੋਣੀ ਚਾਹੀਦੀ ਹੈ? ਹੁਣ ਮੁੱਖ ਮੰਤਰੀ ਔਰ DGP ਸਾਹਿਬ ਲੋਕਾਂ ਨੂੰ ਜਿਹੜਾ ਉਹ ਕੀ ਮੂੰਹ ਜਿਹੜਾ ਉਹ ਦਿਖਾਉਣਗੇ? ਔਰ ਮੈਨੂੰ ਲੱਗਦਾ ਕਿ ਉਹ ਅਫਸਰ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਜਲਦ ਤੋਂ ਜਲਦ ਲੱਭ ਕੇ ਐਕਸ਼ਨ ਕਰਨਾ ਚਾਹੀਦਾ ਔਰ ਸਿਰਫ ਮੁਅੱਤਲੀ ਨਹੀਂ ਹੋਣੀ ਚਾਹੀਦੀ। ਮੈਨੂੰ ਲੱਗਦਾ ਕਿ ਇਹਦੇ ਵਿੱਚ ਸਸਪੈਂਡ ਨਹੀਂ ਹੋਣਾ ਚਾਹੀਦਾ, ਸਿਰਫ ਉਹਦੇ ਤੇ ਡਿਸਮਿਸ ਜਿਹੜੇ ਅਫਸਰ ਹੋਣੇ ਚਾਹੀਦੇ ਆ। ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਇਹਦੇ ਬਾਰੇ ਪਹਿਲਾਂ ਹੀ ਖੁਲਾਸਾ ਕਰ ਦਿੱਤਾ ਸੀ ਇੰਟਰਵਿਊ ਤੋਂ ਕੋਈ ਦਿਨ ਬਾਅਦ ਹੀ ਕਿ ਭਾਈ ਇਹ ਇੰਟਰਵਿਊ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੀ ਹੋਈ ਹੈ। ਉਹਨਾਂ ਦਾ ਤਜਰਬਾ ਬੋਲਦਾ। ਫਿਰ ਉਹਨਾਂ ਨੇ ਕਹਿਤਾ ਸੀ ਕਿ FIR ਹੋਣੀ ਚਾਹੀਦੀ ਹੈ, FIR ਨਹੀਂ ਪੰਜਾਬ ਸਰਕਾਰ ਨੇ ਕੀਤੀ। ਫਿਰ 100 ਗੰਢੇ ਵੀ ਖਾਧੇ, 100 ਛਿੱਤਰ ਵੀ ਖਾਧੇ, ਹਾਈ ਕੋਰਟ ਨੇ ਜਿਹੜੀ FIR ਕਰਵਾਈ। ਹੁਣ ਕਿਵੇਂ ਦੇਖਦੇ ਹੋ ਇਸ ਪੂਰੇ ਮਸਲੇ ਨੂੰ? ਹੁਣ ਜਦੋਂ ਗੈਂਗਸਟਰ ਦੇ ਨਾਲ ਜਿਹੜੀ ਆ ਉਹ ਪੁਲਿਸ ਹੀ ਰਲ ਜੇ, ਇੱਕ ਥਾਂ ਤੋਂ ਤੁਸੀਂ ਭਜਾ ਦਿੰਦੇ ਹੋ ਉਹਨੂੰ, ਰਾਤਾਂ ਨੂੰ ਕਿਤੇ ਲਿਜਾ ਕੇ ਰੱਖਦੇ ਹੋ, ਉਹਦੀ ਗਰਲਫ੍ਰੈਂਡ ਨਾਲ ਮਿਲਾਉਂਦੇ ਹੋ, ਪਵਨ ਜਿਹੜਾ ਉਹ ਟੀਨੂ ਸੀਗਾ ਤੇ ਉਸ ਨੂੰ ਭਜਾ ਦਿੱਤਾ ਜਾਂਦਾ। ਉਸ ਤੋਂ ਬਾਅਦ ਹੁਣ ਲਾਰੈਂਸ ਨੂੰ ਕਿਸ ਤਰੀਕੇ ਦੇ ਨਾਲ ਰੱਖ ਕੇ ਉਹਦੀ ਇੰਟਰਵਿਊ ਕਰਵਾਈ ਜਾਂਦੀ ਹੈ। ਜਦੋਂ ਪੁਲਿਸ ਤੇ ਗੈਂਗਸਟਰ ਰਲ ਗਏ ਤਾਂ ਫਿਰ ਆਮ ਲੋਕਾਂ ਦਾ ਬਣੂਗਾ ਕੀ? ਜਦੋਂ ਆਮ ਲੋਕਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਲੋਕ ਜਿਹੜੇ ਆ ਉਹ ਪੁਲਿਸ ਦੇ ਕੋਲੇ ਜਾਂਦੇ ਆ, ਤੇ ਜਦੋਂ ਪੁਲਿਸ ਹੀ ਗੈਂਗਸਟਰਾਂ ਦੇ ਨਾਲ ਰਲ ਗਈ ਹੈ ਤਾਂ ਫਿਰ ਲੋਕ ਹੁਣ ਜਿਹੜਾ ਉਹ ਜਾਣਗੇ ਕਿੱਥੇ? ਅਣਖੀ ਸਾਹਿਬ, ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਬਿਲਕੁਲ ਸੁਖਵਿੰਦਰ ਜੀ, ਇਹ ਜਿਹੜਾ ਤੁਸੀਂ ਪ੍ਰਸ਼ਨ ਕੀਤਾ ਇਹਦੇ ਸੰਬੰਧੀ ਤਾਂ ਮੈਂ ਗੱਲ ਬਾਅਦ ਚ ਕਰਾਂਗਾ, ਪਰ ਪਹਿਲਾਂ ਉਹ ਜਿਹੜੀ ਪਹਿਲਾਂ ਤੁਸੀਂ ਭੂਮਿਕਾ ਬੰਨੀ ਜਿਹੜੀ ਆਪਣੀ ਭਾਰਤੀ ਪਹਿਲਵਾਨ ਦੇ ਨਾਲ ਜੋ ਹੋਇਆ, ਉਹਦੇ ਸੰਬੰਧੀ ਮੈਂ ਦੋ ਸ਼ਬਦ ਆਪਣੇ ਪੱਧਰ ਤੇ ਜ਼ਰੂਰ ਕਹਿਣਾ ਚਾਹਾਂਗਾ।
ਹੂੰ
ਸਿੱਧੂ ਸਾਹਿਬ, ਕਈ ਲੋਕ ਹੁੰਦੇ ਆ ਕਿ ਜਿਹੜੇ ਹਾਰ ਕੇ ਵੀ ਇਤਿਹਾਸ ਜਿਹੜਾ ਉਹ ਰਚ ਦਿੰਦੇ ਆ।
ਹੂੰ
ਤਾਂ vinesh ਫੋਗਾਟ ਨੇ ਹਾਰਿਆ, ਹਾਰ ਕੇ ਜਿੱਤੀ, ਜਿੱਤ ਕੇ ਹਾਰੀ, ਪਰ ਫਿਰ ਵੀ ਉਸਨੇ ਇਤਿਹਾਸ ਜਿਹੜਾ ਉਹ ਇੱਕ ਰਚ ਦਿੱਤਾ ਭਾਰਤੀ ਹੋਣ ਦੇ ਨਾਤੇ।
ਹੂੰ ਹੂੰ ਹੂੰ
ਔਰ ਸਿੱਧੂ ਸਾਹਿਬ, ਜਿਹੜੀ ਉਹ ਪੋਸਟ ਆ, ਪੋਸਟ ਜਿਹੜੀ ਬੜੀ ਭਾਵੁਕ ਪੋਸਟ ਹੈਗੀ ਆ। ਮੈਨੂੰ ਉਹ ਪੋਸਟ ਜਦੋਂ ਮੈਂ ਪੜ੍ਹ ਰਿਹਾ ਸਾਂ ਤਾਂ ਮੈਨੂੰ ਪੰਜਾਬੀ ਦਾ ਮਹਾਨ ਕਵੀ ਪਾਸ਼ ਹੈ, ਅਵਤਾਰ ਸਿੰਘ ਪਾਸ਼, ਉਹਦੀਆਂ ਸਤਰਾਂ ਯਾਦ ਆ ਗਈਆਂ।
ਹੂੰ ਹੂੰ
ਉਹ ਇੱਕ ਕਵਿਤਾ ਲਿਖਦਾ ਜਿਹਦੇ ਵਿੱਚ ਉਹ ਇਹ ਗੱਲ ਕਹਿੰਦਾ ਕਿ ਪੁਲਿਸ ਦੀ ਕੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਟੁੱਟ ਜਾਣਾ।
ਹੂੰ
ਤੇ ਜਦੋਂ ਸੁਪਨੇ ਟੁੱਟਦੇ ਆ ਸਿੱਧੂ ਸਾਹਿਬ, ਤਾਂ ਫਿਰ ਅਜਿਹੀਆਂ ਪੋਸਟਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ।
ਹੂੰ
ਖੈਰ, ਉਸਦੀ ਇਸ ਜਿਹੜੀ ਹਾਰ, ਮੈਂ ਉਸਦੀ ਹਾਰ ਨਹੀਂ ਮੰਨਦਾ, ਮੈਂ ਉਸਦੀ ਜਿੱਤ ਮੰਨਦਾ ਜਿਸਨੇ ਇੱਕ ਨਵਾਂ ਇਤਿਹਾਸ ਰਚਿਆ ਆ।
ਹੂੰ
ਮੈਂ ਇੱਕ ਭਾਰਤੀ ਹੋਣ ਦੇ ਨਾਤੇ ਉਸਦੇ ਨਾਲ ਖੜਾ ਆ, ਮੇਰੇ ਦਰਸ਼ਕ, ਮੇਰਾ ਚੈਨਲ ਵੀ ਉਸਦੇ ਨਾਲ ਖੜਾ ਹੈ।
ਹੂੰ
ਹੁਣ ਸਿੱਧੂ ਸਾਹਿਬ, ਆਉਣਾ ਮੈਂ ਤੁਹਾਡੇ ਉਸ ਪ੍ਰਸ਼ਨ ਵੱਲ ਜਿਹੜਾ ਪ੍ਰਸ਼ਨ ਤੁਸੀਂ ਮੈਨੂੰ ਕੀਤਾ।
lawrence Bishnoi ਦੀ ਸਿੱਧੂ ਸਾਹਿਬ ਜਦੋਂ ਇੰਟਰਵਿਊ ਹੁੰਦੀ ਆ ਤਾਂ ਉਸ ਸਮੇਂ ਡੀਜੀਪੀ ਸਾਹਿਬ ਅਗਲੇ ਦਿਨ ਹੀ ਆਣ ਕੇ ਇੰਨੀ ਗੱਲ ਕਹਿ ਦਿੰਦੇ ਆ ਕਿ ਇਹ ਪੰਜਾਬ ਦੀ ਜੇਲ੍ਹ ਵਿੱਚ ਨਹੀਂ ਹੋਈ।
ਹੂੰ
ਉਸ ਤੋਂ ਅਗਲੇ ਦਿਨ ਦੂਜਾ ਪੋਰਸ਼ਨ ਆ ਜਾਂਦਾ ਜਿਹਦੇ ਵਿੱਚ ਦੁਬਾਰਾ ਕੁਝ ਦੱਸਿਆ ਜਾਂਦਾ। ਉਸ ਤੋਂ ਲੈ ਕੇ ਹੁਣ ਤੱਕ ਕਈ ਤਰੀਕੇ ਦੇ ਵਾਦ ਵਿਵਾਦ ਉੱਠਦੇ ਰਹੇ ਔਰ ਹਮੇਸ਼ਾ ਇਹ ਗੱਲ ਚਰਚਾ 'ਚ ਰਹੀ ਕਿ ਉਹ ਇੰਟਰਵਿਊ ਜਿਹੜੀ ਆ ਬਠਿੰਡਾ ਜੇਲ੍ਹ ਦੀ ਹੈਗੀ ਆ, ਜਦੋਂ ਕਿ ਪੰਜਾਬ ਪੁਲਿਸ ਇਹ ਗੱਲ ਕਹਿੰਦੀ ਰਹੀ ਕਿ ਨਹੀਂ ਪਈ, ਉਹ ਪੰਜਾਬ ਦੇ ਵਿੱਚ ਹੋਈ ਨਹੀਂ ਕਿਤੇ। ਫਿਰ ਇਸ ਤੋਂ ਮਗਰੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਹਰਕਤ ਵਿੱਚ ਆਉਂਦੀ ਆ, ਉਹ ਨਿਰਦੇਸ਼ ਦਿੰਦੀ ਆ ਕਿ ਹਾਂ ਵੀ ਇਸ ਮਸਲੇ ਦੀ ਜਿਹੜੀ ਜਾਂਚ ਆ ਉਹ ਕੀਤੀ ਜਾਵੇ।
ਹੂੰ ਹੂੰ
ਹਾਈ ਕੋਰਟ ਦੇ ਕਹਿਣ ਦੇ ਉੱਤੇ ਸਿੱਧੂ ਸਾਹਿਬ ਇੱਕ ਸਿੱਟ ਜਿਹੜੀ ਪੰਜਾਬ ਸਰਕਾਰ ਬਣਾਉਂਦੀ ਹੈ, ਤਾਂ ਸਿੱਟ ਫਿਰ ਜਿਹੜੀ ਆ ਉਹ ਇਸ ਸਾਰੇ ਮਸਲੇ ਦੀ ਜਾਂਚ ਕਰਦੀ ਹੈ, ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਜਿਹੜੀ ਸਿੱਟ ਬਣਦੀ ਤਾਂ ਉਹ ਸਿੱਟ ਨੇ ਪੂਰਨ ਤੌਰ ਤੇ ਕੰਮ ਕੀਤਾ ਤੇ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਸੀਲਬੱਧ ਲਿਫਾਫਾ ਜਿਹੜਾ ਆ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਉਹ ਦਿੰਦੀ ਹੈ।
ਹੂੰ ਜੀ। ਜੀ। ਹੂੰ
ਹੁਣ ਉਹ ਜਿਹੜਾ ਸੀਲਬੱਧ ਲਿਫਾਫਾ ਦਿੱਤਾ ਗਿਆ ਸਿੱਟ ਵੱਲੋਂ, ਉਹ ਸਿੱਧੂ ਸਾਹਿਬ ਕੱਲ੍ਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਉਸ ਨੂੰ ਜਨਤਕ ਕਰਦੀ ਹੈ, ਉਸ ਨੂੰ ਖੋਲ੍ਹਦੀ ਹੈ, ਤੇ ਜਿਸ ਦੇ ਵਿੱਚ ਇਹ ਖੁਲਾਸਾ ਸਿੱਧੂ ਸਾਹਿਬ ਸਾਹਮਣੇ ਆਉਂਦਾ ਕਿ ਹਾਂ ਭਈ ਉਹ ਜਿਹੜੀ ਇੰਟਰਵਿਊ ਹੋਈ ਉਹ ਖਰੜ ਦੇ ਸੀਆਈ ਸਟਾਫ ਦੇ ਵਿੱਚ ਹੋਈ ਹੈ ਹੁਣ, ਤੇ ਦੂਜੀ ਜਿਹੜੀ ਹੈ ਉਹ ਰਾਜਸਥਾਨ ਦੇ ਜੇਲ੍ਹ ਦੇ ਵਿੱਚ ਹੋਈ ਹੈ।
ਹੂੰ ਜੀ। ਹੂੰ ਹੂੰ ਹੂੰ
ਹੁਣ ਸਿੱਧੂ ਸਾਹਿਬ ਰਾਜਸਥਾਨ ਦੀ ਗੱਲ ਤਾਂ ਆਪਾਂ ਬਾਅਦ ਚ ਕਰੀਏ, ਪਹਿਲਾਂ ਤਾਂ ਗੱਲ ਕਰਦੇ ਹਾਂ ਖਰੜ ਦੀ। ਔਰ ਮੈਨੂੰ ਯਾਦ ਆ ਕਿ ਜਦੋਂ ਸਿੱਟ ਨੇ ਆਪਣੀ ਰਿਪੋਰਟ ਕੀਤੀ ਸੀ ਤਾਂ ਮੈਂ ਆਪਣੇ ਪ੍ਰੋਗਰਾਮ ਦੇ ਵਿੱਚ ਖ਼ਬਰ ਸਵੇਰ ਦੇ ਵਿੱਚ ਇਹ ਗੱਲ ਦੀ ਗੱਲ ਕੀਤੀ ਸੀ ਕਿ ਸਿੱਧੂ ਸਾਹਿਬ ਇਸ ਤਰ੍ਹਾਂ ਲੱਗਦਾ ਕਿ ਉਹ ਜੇਲ੍ਹ 'ਚ ਨਹੀਂ ਬਲਕਿ ਕਿਸੇ ਥਾਣੇ ਦੇ ਵਿੱਚ ਹੋਈ ਹੈ, ਮੈਨੂੰ ਯਾਦ ਹੈ ਜਿੱਦਾਂ।
ਹੂੰ ਹੂੰ
ਤਾਂ ਕੱਲ੍ਹ ਉਹ ਸਿੱਟ ਦੇ ਖੁਲਾਸਾ ਜਿਹੜਾ ਮਾਫ high ਕੋਰਟ ਨੇ ਉਹ ਲਿਫਾਫੇ ਜਿਹੜੇ ਨੇ ਉਹ ਜਨਤਕ ਕਰਦੇ, ਜਿਹਦੇ ਵਿੱਚ ਇਹ ਗੱਲ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ।
ਹੂੰ
ਹੁਣ ਸਿੱਧੂ ਸਾਹਿਬ ਗੱਲ ਇਹ ਆ ਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਕੋਲ ਗ੍ਰਹਿ ਵਿਭਾਗ ਆ, ਪੰਜਾਬ ਦੀਆਂ ਜੇਲ੍ਹਾਂ ਦਾ ਵਿਭਾਗ ਵੀ ਉਹਨਾਂ ਕੋਲ ਆ, ਤੇ ਪੰਜਾਬ ਦੀ ਪੁਲਿਸ ਵੀ ਜਿਹੜੀ ਡਾਇਰੈਕਟ ਤੌਰ ਤੇ ਉਹਨਾਂ ਦੇ ਅੰਡਰ ਆ, ਕਿਉਂਕਿ ਮੁੱਖ ਮੰਤਰੀ ਗ੍ਰਹਿ ਮੰਤਰੀ ਉਹੀ ਨੇ।
ਹੂੰ
ਤੇ ਜੇਕਰ ਫਿਰ ਪੁਲਿਸ ਦੀ ਇਹ ਨਾਕਾਮੀ ਸਾਹਮਣੇ ਆਈ, ਸੀਆਈ ਸਟਾਫ ਦੇ ਵਿੱਚ ਉਸ ਦੀ ਪੁੱਛਗਿੱਛ ਹੋ ਰਹੀ ਹੈ ਔਰ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਉਹਦੇ ਕੋਲ ਪੁੱਛਗਿੱਛ ਕਰਦੀ ਹੈ, ਤਾਂ ਫਿਰ ਉਹ ਜਿਹੜਾ ਪੱਤਰਕਾਰ ਜਿਹੜਾ ਉਹ ਇੰਟਰਵਿਊ ਲੈ ਗਿਆ ਉਹ ਕਿਸ ਤਰੀਕੇ ਨਾਲ ਲੈ ਗਿਆ?
ਹੂੰ
ਚਲੋ ਪੱਤਰਕਾਰ ਨੇ ਤਾਂ ਆਪਣੇ ਕੰਮ ਕਰ ਦਿੱਤਾ, ਪਰ ਉਹ ਕਿਹੜੇ ਪੁਲਿਸ ਅਧਿਕਾਰੀ ਸਨ ਜਿਨ੍ਹਾਂ ਨੇ ਵਿਸ਼ੇਸ਼ ਫਾਇਦਾ ਲੈਂਦਿਆਂ ਹੋਇਆਂ ਉਸ ਦੀ ਇੰਟਰਵਿਊ ਜਿਹੜੀ ਉਹ ਕਰਾ ਦਿੱਤੀ ਗਈ?
ਹੂੰ ਹੂੰ
ਆਪਣੇ ਆਪ ਦੇ ਵਿੱਚ ਬੜਾ ਵੱਡਾ ਪ੍ਰਸ਼ਨ ਹੈਗਾ।
ਉਹਨਾਂ ਦੇ ਵਿੱਚੋਂ ਇੱਕ ਅਫਸਰ ਕਾਫੀ ਉੱਚ ਜਿਹੜਾ ਉਹ ਮੰਨਿਆ ਜਾਂਦਾ ਹੈ, ਔਰ ਇੱਕ ਅਫਸਰ ਜਿਹੜਾ ਜਿਹਦਾ ਨਾਮ ਆ ਰਿਹਾ, ਪਿਛਲੇ ਕਈ ਦਿਨਾਂ ਤੋਂ ਨਾਮ ਆ ਰਿਹਾ ਸੀ ਉਹਨਾਂ ਦਾ, ਹਾਲਾਂਕਿ ਰਿਪੋਰਟ ਦੇ ਵਿੱਚ ਉਹਨਾਂ ਦਾ ਨਾਮ ਮੇਰੇ ਖਿਆਲ 'ਚ ਨਹੀਂ ਹੈ। ਔਰ ਉਹਨਾਂ ਦੇ ਵਿੱਚੋਂ ਇੱਕ ਅਫਸਰ ਜਿਹੜਾ ਉਹ ਪੀਪੀਐਸ ਪੱਧਰ, ਦੋਨੇ ਅਫਸਰ ਜਿਹੜੇ ਪੀਪੀਐਸ ਪੱਧਰ ਦੇ ਹੀ ਦੱਸੇ ਜਾ ਰਹੇ ਹੈ, ਔਰ ਇੱਕ ਥੋੜ੍ਹਾ ਜਿਹਾ ਵੱਡੇ ਰੈਂਕ ਦਾ, ਇੱਕ ਥੋੜ੍ਹੇ ਜਿਹੇ ਠੀਕ ਰੈਂਕ ਦਾ। ਔਰ ਇੱਕ ਅਫਸਰ ਨੂੰ ਉਹਨਾਂ ਦੇ ਵਿੱਚੋਂ ਤਬਦੀਲ ਵੀ ਕਰ ਦਿੱਤਾ ਗਿਆ, ਜਿੱਥੇ ਉਹਦੀ ਪੋਸਟਿੰਗ ਸੀ ਉਹਨੂੰ ਖੁੱਡੇ ਲਾਈਨ ਪੋਸਟਿੰਗ ਤੇ ਲਾਇਆ ਗਿਆ, ਹਾਲਾਂਕਿ ਉਹ ਆਖਰ ਵਿਵਾਦਾਂ ਦੇ ਵਿੱਚ ਹੀ ਜਿਹੜਾ ਉਹ ਰਹਿੰਦਾ ਹੈਗਾ। ਔਰ ਪਿਛਲੇ ਦਿਨੀ ਥੋੜ੍ਹੇ ਦਿਨ ਪਹਿਲਾਂ ਵੀ ਉਹਦੀ ਜਿਹੜੀ ਆ ਸ਼ਿਕਾਇਤ ਉੱਥੇ ਹੋਈ ਸੀ ਔਰ ਉਹਦੀ ਟਰਾਂਸਫਰ ਜਿਹੜੀ ਆ ਹੋਈ ਆ, ਔਰ ਸਰਕਾਰ ਨੇ ਅੱਜ ਤੋਂ 3-4 ਦਿਨ ਪਹਿਲਾਂ ਉਹਦੀ ਟਰਾਂਸਫਰ ਜਿਹੜੀ ਹੈ, ਜਿਹੜਾ ਅਫਸਰ ਦਾ ਨਾਮ ਆਉਂਦਾ lawrence ਬਿਸ਼ਨੋਈ ਦੀ ਇੰਟਰਵਿਊ ਕਰਵਾਉਣ ਦੇ ਵਿੱਚ, ਜਿਹੜੇ ਦੋ ਅਫਸਰਾਂ ਦਾ ਨਾਮ ਆਉਂਦਾ ਹੈ, ਉਹਨਾਂ ਦੇ ਵਿੱਚੋਂ ਇੱਕ ਅਫਸਰ ਨੂੰ ਸਰਕਾਰ ਨੇ ਲੁਕਵੇਂ ਤਰੀਕੇ ਦੇ ਨਾਲ ਬਦਲ ਦਿੱਤਾ ਹੈ। 3-4 ਦਿਨ ਪਹਿਲਾਂ ਉਹ ਪੀਪੀਐਸ ਅਧਿਕਾਰੀ ਜਿਹੜਾ ਉਹ ਹੈਗਾ ਔਰ ਉਹਨੂੰ ਬਦਲ ਦਿੱਤਾ ਔਰ ਪਤਾ ਨਹੀਂ ਲੱਗਣ ਦਿੱਤਾ, ਲਿਸਟ ਜਿਹੜੀ ਆ ਬਾਹਰ ਨਹੀਂ ਕੱਢੀ। ਹਾਲਾਂਕਿ ਉਹ ਅਫਸਰ ਆਖਰ ਵਿਵਾਦਾਂ ਦੇ ਵਿੱਚ ਹੀ ਰਹਿੰਦਾ ਰਿਹਾ। ਪਿਛਲੇ ਦਿਨੀ ਵੀ ਇੱਕ ਵੱਡੀ ਸ਼ਿਕਾਇਤ ਵੱਡੀ ਰਕਮ ਨੂੰ ਲੈ ਕੇ ਉਹਦੀ ਹੋਈ ਹੈਗੀ ਹੈ ਔਰ ਇੱਕ ਹੋਰ ਪੀਪੀਐਸ ਅਧਿਕਾਰੀ ਹੈ ਔਰ ਆਪਣੇ ਭਾਸ਼ਣ ਨੂੰ ਲੈ ਕੇ ਉਹ ਬੜਾ ਆਪਣੇ ਆਪ ਨੂੰ ਹੀਰੋ ਸਾਬਤ ਕਰਦਾ ਸੀਗਾ ਔਰ ਉਹ ਬੜਾ ਕਹਿੰਦਾ ਸੀਗਾ ਕਿ ਵੀ ਪੁਲਿਸ ਐਂ ਕਰਦੀ ਆ ਜੀ, ਕਾਲੀਆਂ ਭੇਡਾਂ ਨੇ, ਔਰ ਉਹ ਖੁਦ ਕਹਿੰਦੇ ਕਿ ਕਾਲੀ ਭੇਡ ਜਿਹੜੀ ਉਹ ਨਿਕਲ ਰਹੀ ਹੈ। ਔਰ ਮੈਨੂੰ ਲੱਗਦਾ ਕਿ ਇਹਨਾਂ ਨੂੰ ਮੁਅੱਤਲ ਸਸਪੈਂਡ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਸਰਕਾਰ ਨੂੰ ਲੱਭ ਕੇ ਔਰ ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ। ਔਰ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਅਸਤੀਫਾ ਜਿਹੜਾ ਦੇਣਾ ਚਾਹੀਦਾ ਹੀ ਹੈ, ਚਾਹੇ ਮੁੱਖ ਮੰਤਰੀ ਦੇ ਤੌਰ ਤੇ ਨਾ ਸਹੀ, ਗ੍ਰਹਿ ਮੰਤਰੀ ਦੇ ਤੌਰ ਤੇ ਮੁੱਖ ਮੰਤਰੀ ਸਾਹਿਬ ਖੁਦ ਫੇਲ ਜਿਹੜੇ ਹੋਏ ਹੈ ਔਰ ਉਹਦੇ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਜਿਹੜਾ ਗ੍ਰਹਿ ਮੰਤਰੀ ਦੇ ਤੌਰ ਤੇ ਦੇ ਦੇਣਾ ਚਾਹੀਦਾ। ਹੁਣ ਤਾਂ ਲੋਕ ਮੰਗਦੇ ਆ, ਜਦੋਂ ਕਾਰਗੁਜ਼ਾਰੀ ਹੋਈ ਤੁਹਾਡੀ ਚੰਗੀ ਨਹੀਂ ਹੈ, ਜੇਲ੍ਹ ਮੰਤਰੀ ਦੇ ਤੌਰ ਤੇ ਤੁਹਾਡੀ ਕਾਰਗੁਜ਼ਾਰੀ ਚੰਗੀ ਨਹੀਂ, ਹਾਲਾਂਕਿ ਕਾਰਗੁਜ਼ਾਰੀ ਤਾਂ ਮੁੱਖ ਮੰਤਰੀ ਦੇ ਤੌਰ ਤੇ ਵੀ ਚੰਗੀ ਨਹੀਂ, ਪਰ ਮੈਂ ਮਹਿਕਮੇ ਵਾਈਜ਼ ਜੇ ਗੱਲ ਕਰਾਂ, 0 ਨੰਬਰ Bhagwant Maan ਨੂੰ ਮੈਂ ਦੇ ਰਿਹਾ ਐਜ਼ ਆ ਗ੍ਰਹਿ ਮੰਤਰੀ ਔਰ 0 ਨੰਬਰ ਐਜ਼ ਆ ਜੇਲ੍ਹ ਮੰਤਰੀ ਦੇ ਰਿਹਾ। ਜੇਲ੍ਹਾਂ ਦੇ ਵਿੱਚੋਂ ਬਾਹਰ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਔਰ ਲਾਅ ਐਂਡ ਆਰਡਰ ਦੀ ਕੀ ਸਥਿਤੀ ਆ ਉਹ ਵੀ ਸਾਰਿਆਂ ਦੇ ਆਪਣੇ ਸਾਹਮਣੇ ਹੀ ਆ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਮੁੱਖ ਮੰਤਰੀ ਸਾਹਿਬ ਨੂੰ ਐਜ਼ ਆ ਗ੍ਰਹਿ ਮੰਤਰੀ ਤਾਂ ਅਸਤੀਫਾ ਦੇ ਹੀ ਦੇਣਾ ਚਾਹੀਦਾ ਹੈਗਾ? ਜੀ ਮਤਲਬ ਅਣਖੀ ਸਾਹਿਬ ਦੇ ਜੀ ਜੀ
ਸਿੱਧੂ ਸਾਹਿਬ, ਗੱਲ ਤੁਸੀਂ ਨੈਤਿਕ ਕਰ ਰਹੇ, ਨੈਤਿਕਤਾ ਦਾ ਪੱਧਰ ਤਾਂ ਤੁਸੀਂ ਉਹ ਰਹਿਣ ਨਹੀਂ ਦਿਓ ਕਿ ਮੁੱਖ ਮੰਤਰੀ ਸਾਹਿਬ ਨੇ ਕਿਸ ਨੈਤਿਕਤਾ ਦੀ ਆਧਾਰ ਤੇ ਸਭ ਤੁਸੀਂ ਰਹਿਣ ਨਹੀਂ ਦਿਓ ਕਿ ਮੁੱਖ ਮੰਤਰੀ ਸਾਹਿਬ ਨੇ ਕਿਹੜੇ ਪੱਧਰ ਅਸਤੀਫਾ ਦੇਣਾ ਕਿ ਕਿਹੜਾ ਨਹੀਂ ਦੇਣਾ।
ਹੂੰ
ਬੀਤੇ 2.5 ਸਾਲ ਤੁਸੀਂ ਦੇਖ ਲਓ, ਬਤੌਰ ਮੁੱਖ ਮੰਤਰੀ ਪੰਜਾਬ ਡਿੱਗਦੀਆਂ ਕਲਾਂ ਵੱਲ ਗਿਆ, ਚੜ੍ਹਦੀਆਂ ਕਲਾਂ ਵੱਲ ਨਹੀਂ ਗਿਆ।
ਹੂੰ
ਚਲੋ ਗੱਲ ਆਪਾਂ ਲਾਰੈਂਸ ਬਿਸ਼ਨੋਈ ਕਰ ਰਹੇ ਹਾਂ।
ਹੂੰ
ਹਾਈ ਕੋਰਟ ਦੇ ਵਿੱਚ ਪੁਲਿਸ ਚ ਕਾਲੀਆਂ ਭੇਡਾਂ ਨੇ, ਜਿਸ ਦੀ ਤੁਸੀਂ ਖੁਦ ਉਹ ਗੱਲ ਕਹਿ ਰਹੇ ਸੀ ਕਿ ਜਿਹੜਾ ਕਈ ਵਾਰੀ ਕੋਸਤਾ ਰਿਹਾ।
ਹੂੰ
ਹੁਣ ਸਿੱਧੂ ਸਾਹਿਬ, ਗੱਲ ਇਹ ਹੈਗੀ ਆ ਕਿ ਪੁਲਿਸ ਨੂੰ, ਸਰਕਾਰ ਨੂੰ ਕੀ ਕਰਨਾ ਚਾਹੀਦਾ, ਉਹ ਇੱਕ ਡਿਫਰੈਂਟ ਇਸ਼ੂ ਆ। ਗੱਲ ਮੁੱਖ ਆ, ਮੁੱਖ ਜਿਹੜੀ ਜ਼ਿੰਮੇਵਾਰੀ ਬਣਦੀ ਆ ਉਹ ਪੰਜਾਬ ਦੇ ਮੁੱਖ ਮੰਤਰੀ ਦੀ ਬਣਦੀ ਆ, ਕਿਉਂਕਿ ਕਸਟੋਡੀਅਨ ਨੇ ਮਹਿਕਮਾ ਜਿਹੜਾ ਕੋਲ ਹੈਗਾ ਤੇ ਜਿਸ ਸਮੇਂ ਇਹ ਇੰਟਰਵਿਊ ਹੁੰਦੇ ਹੁੰਦੇ ਆ ਤੇ ਮੁੱਖ ਮੰਤਰੀ ਸਾਹਿਬ
ਅਣਖੀ ਸਾਹਿਬ ਥੋੜਾ ਨੈਟਵਰਕ ਜੇ ਠੀਕ ਕਰ ਸਕੋ, ਥੋੜਾ ਜਿਹਾ ਨੈਟਵਰਕ ਕਾਈਂਡਲੀ ਜੇ ਠੀਕ ਕਰ ਸਕੋ, ਕਿਉਂਕਿ ਨੈਟਵਰਕ ਦੀ ਥੋੜੀ ਜਿਹੀ ਦਿੱਕਤ ਆ ਰਹੀ ਹੈ।
ਹੋ ਸਕਦੀ ਕਿ ਜੇਲ੍ਹ ਦੇ ਵਿੱਚੋਂ ਕਿਸੇ ਤਰੀਕੇ ਦਾ ਸੰਪਰਕ।
ਤਾਂ ਇਹ ਜਿਹੜੇ ਖੁਲਾਸੇ ਹੋਏ ਨੇ ਇਹ ਅਫਸਰਾਂ ਨੂੰ ਲੈ ਕੇ, ਮੈਂ ਥੋੜੀ ਦੇਰ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਮੁੱਖ ਮੰਤਰੀ Bhagwant Maan ਨੂੰ ਐਜ਼ ਆ ਗ੍ਰਹਿ ਮੰਤਰੀ ਅਸਤੀਫਾ ਜਿਹੜਾ ਉਹ ਦੇਣਾ ਬਣਦਾ ਹੈ, ਕਿਉਂਕਿ ਅਸੀਂ ਗ੍ਰਹਿ ਮੰਤਰੀ ਦੇ ਤੌਰ ਤੇ Bhagwant Maan ਹੋਣਾਂ ਨੂੰ 0 ਨੰਬਰ ਜਿਹੜੇ ਉਹ ਦੇਵਾਂਗੇ, ਜ਼ਿਲ੍ਹੇ ਮੰਤਰੀ ਦੇ ਤੌਰ ਤੇ ਵੀ 0 ਨੰਬਰ ਦੇਵਾਂਗੇ। ਹਾਲਾਂਕਿ ਮੁੱਖ ਮੰਤਰੀ ਦੇ ਤੌਰ ਤੇ ਵੀ ਉਹਨਾਂ ਦੀ ਕੋਈ ਕਾਰਗੁਜ਼ਾਰੀ ਵਧੀਆ ਨਹੀਂ ਹੈ, ਪਰ ਜੇਲ੍ਹ ਮੰਤਰੀ ਔਰ ਗ੍ਰਹਿ ਮੰਤਰੀ ਦੇ ਤੌਰ ਤੇ ਤਾਂ Bhagwant Maan ਬਿਲਕੁਲ ਜ਼ੀਰੋ ਨੇ। ਜਦੋਂ ਤੁਸੀਂ ਕਾਰਗੁਜ਼ਾਰੀ ਉਹ ਚੰਗੀ ਨਹੀਂ ਕਰ ਸਕਦੇ ਤਾਂ ਫਿਰ ਤੁਸੀਂ ਕਿਸ ਤਰੀਕੇ ਦੇ ਨਾਲ ਗ੍ਰਹਿ ਮੰਤਰੀ ਬਣੇ ਰਹਿ ਸਕਦੇ ਹੋ? ਫਿਰ ਤੁਹਾਨੂੰ ਮਹਿਕਮਾ ਛੱਡ ਦੇਣਾ ਚਾਹੀਦਾ, ਕਿਉਂਕਿ ਜੇ ਕੁੰਵਰ ਵਿਜੇ ਪ੍ਰਤਾਪ ਨੂੰ ਕਹਿ ਦਈਏ ਕਿ ਭਾਈ ਤੁਸੀਂ ਕਮੇਡੀ ਕਰਕੇ ਦਿਖਾਓ, ਉਹ ਨਹੀਂ ਕਮੇਡੀ ਕਰਕੇ ਦਿਖਾ ਸਕਦੇ, ਤੇ Bhagwant Maan ਕਮੇਡੀ ਕਰਕੇ ਦਿਖਾ ਸਕਦੇ ਆ। ਤੇ Bhagwant Maan ਨੂੰ ਗ੍ਰਹਿ ਮੰਤਰੀ ਦੇ ਤੌਰ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ। ਜੋ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ, ਪੁਲਿਸ ਜੇਲ੍ਹਾਂ ਦੇ ਵਿੱਚੋਂ, ਪੁਲਿਸ ਆਪਣੀ ਕਸਟਡੀ ਦੇ ਵਿੱਚੋਂ ਗੈਂਗਸਟਰਾਂ ਦੀਆਂ ਇੰਟਰਵਿਊਆਂ ਕਰਾਈ ਜਾ ਰਹੀ ਹੈ, ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਬੈਠੇ ਫਿਰੌਤੀਆਂ ਜਿਹੜੇ ਉਹ ਮੰਗੀ ਜਾ ਰਹੇ ਆ, ਤਾਂ ਫਿਰ Bhagwant Maan ਪੁਲਿਸਿੰਗ ਨਹੀਂ ਕਰ ਸਕਦੇ। ਇਸ ਕਰਕੇ ਜਿਹੜਾ ਗ੍ਰਹਿ ਮੰਤਰੀ ਦਾ ਅਹੁਦਾ ਜਿਹੜਾ ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਜੀ ਅਣਖੀ ਸਾਹਿਬ।
ਹਾਂ ਬਿਲਕੁਲ ਸਿੱਧੂ ਸਾਹਿਬ, ਮਾਫ ਕਰਦਾ, ਉਹ ਇੰਟਰਨੈਟ ਦੀ ਕੋਈ ਪ੍ਰੋਬਲਮ ਸੀ। ਸਿੱਧੂ ਸਾਹਿਬ, ਮੈਂ ਗੱਲ ਇਹ ਕਰ ਰਿਹਾ ਕਿ ਉਸ ਵਕਤ ਮੁੱਖ ਮੰਤਰੀ ਸਾਹਿਬ ਨੇ ਔਰ ਡੀਜੀਪੀ ਸਾਹਿਬ ਨੇ ਸਪੈਸ਼ਲ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕੀਤੀ ਕਿ ਇਹ ਜੇਲ੍ਹ ਦੇ ਵਿੱਚ ਨਹੀਂ ਹੋਈ। ਜੇਲ੍ਹ ਦੀ ਗੱਲ ਵੱਖਰੀ ਹੈ, ਕਿਉਂਕਿ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਵੀ ਹੋ ਗਈ, ਕਈਆਂ ਥਾਵਾਂ ਤੇ ਹੋ ਸਕਦੀ ਹੈ। ਪਰ ਸਿੱਧੂ ਸਾਹਿਬ, ਵੱਡੀ ਗੱਲ ਹੈ ਕਿ ਥਾਣੇ ਦੇ ਵਿੱਚ ਅਗਰ ਸੀਆਈਏ ਸਟਾਫ ਜਿੱਥੇ ਪੁੱਛਗਿੱਛ ਮੁਜਰਮ ਦੀ ਹੁੰਦੀ ਹੈ ਤੇ ਜੇਕਰ ਉੱਥੇ ਅਫਸਰ ਆਪਸੀ ਮਿਲੀ ਭੁਗਤ ਦੇ ਨਾਲ ਇਹ ਕੰਮ ਕਰ ਜਾਂਦੇ ਆ, ਤਾਂ ਜਿਹੜਾ ਗ੍ਰਹਿ ਮੰਤਰੀ ਆ ਔਰ ਮੁੱਖ ਮੰਤਰੀ ਆ ਉਸ ਨੂੰ ਪਤਾ ਹੀ ਨਹੀਂ ਲੱਗਦਾ, ਤਾਂ ਇਸ ਤੋਂ ਵੱਡੀ ਨਾਕਾਮੀ ਜਿਹੜੀ ਆ ਮੁੱਖ ਮੰਤਰੀ ਦੀ ਕੀ ਕਹੀ ਜਾ ਸਕਦੀ ਆ? ਉਸ ਰਾਜ ਦੇ ਖੁਫੀਆ ਵਿਭਾਗ ਦੀ ਜਿਹੜੀ ਕੀ ਕਹੀ ਜਾ ਸਕਦੀ ਹੈ ਕਿ ਹੈਸੀਅਤ ਕੀ, ਕਿ ਜਿਸ ਨੂੰ ਇਹੋ ਹੀ ਨਹੀਂ ਪਤਾ ਕਿ ਇੰਟਰਵਿਊ ਕਿੱਥੇ ਹੋਈ, ਔਰ ਖੁਫੀਆ ਵਿਭਾਗ ਵੀ ਪੂਰਨ ਤੌਰ ਤੇ ਨਾਕਾਮ ਰਹਿ ਜਾਂਦਾ ਜਿਹੜਾ ਆਪਣੇ ਮੁੱਖ ਮੰਤਰੀ ਨੂੰ, ਆਪਣੇ ਗ੍ਰਹਿ ਮੰਤਰੀ ਨੂੰ ਇਹ ਰਿਪੋਰਟ ਹੀ ਨਹੀਂ ਕਰ ਸਕਿਆ ਕਿ ਸੀਆਈਏ ਸਟਾਫ ਦੇ ਵਿੱਚ ਕੀ ਕੁਝ ਹੋ ਰਿਹਾ। ਇਹਦੇ ਵਿੱਚ ਥਾਣੇ ਦੇ ਅਧਿਕਾਰੀਆਂ ਦੀ, ਪੁਲਿਸ ਅਧਿਕਾਰੀਆਂ ਦੀ ਨਲਾਇਕੀ ਤਾਂ ਸਿੱਧੂ ਸਾਹਿਬ ਹੈ ਹੀ ਹੈ, ਉਹਦੇ ਚ ਤਾਂ ਕੋਈ ਛੱਡੋ। ਸਭ ਤੋਂ ਵੱਡੀ ਨਲਾਇਕੀ ਜਿਹੜੀ ਆ, ਸਭ ਤੋਂ ਵੱਡੀ ਜਿਹੜੀ ਗੈਰ ਜ਼ਿੰਮੇਵਾਰੀ ਜਿਹੜੀ ਸਥਿਤੀ ਆ, ਉਹ ਪੰਜਾਬ ਦੇ ਮੁੱਖ ਮੰਤਰੀ ਦੀ ਬਣਦੀ ਆ, ਗ੍ਰਹਿ ਮੰਤਰੀ ਦੀ ਬਣਦੀ ਆ, ਕਿਉਂਕਿ ਡਾਇਰੈਕਟ ਮਹਿਕਮਾ ਪੁਲਿਸ ਦੇ ਅੰਡਰ ਆ, ਉਸ ਦੇ ਅੰਡਰ ਆ। ਤੇ ਜਦੋਂ ਉਸ ਦੇ ਮਹਿਕਮੇ ਦੇ ਵਿੱਚ ਇਹ ਸਭ ਕੁਝ ਹੋ ਰਿਹਾ, ਉਹ ਨਾਮੀ ਗੈਂਗਸਟਰ ਜਿਹੜਾ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਸ਼ਾਮਲ ਆ, ਔਰ ਖੁਦ ਤੌਰ ਤੇ ਇਕਬਾਲ ਕਰਦਾ ਕਿ ਹਾਂ ਭਈ ਅਸੀਂ ਇਸ ਕਰਕੇ ਮਰਵਾਇਆ ਕਿ ਉਸਨੇ ਸਾਡਾ ਭਰਾ ਵਿੱਕੀ ਮਿੱਡੂ ਖੇੜਾ ਦੇ ਕਤਲ ਦੇ ਵਿੱਚ ਉਸ ਦਾ ਹੱਥ ਸੀ, ਏਡੇ ਵੱਡੇ ਉਹ ਖੁਲਾਸੇ ਜਿਹੜੇ ਉਹ ਕਰਦਾ ਹੈਗਾ। ਪਰ ਇੰਟਰਵਿਊ ਜਿਹੜੀ ਆ ਪੁਲਿਸ ਦੀ ਕਸਟਡੀ ਦੇ ਵਿੱਚੋਂ ਸਾਹਮਣੇ ਆ ਜਾਂਦੀ ਹੈ, ਤਾਂ ਫਿਰ ਸਿੱਧੂ ਸਾਹਿਬ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਹੈ ਗ੍ਰਹਿ ਮੰਤਰੀ ਦੀ ਬਣਦੀ ਹੈ ਤੇ ਮੁੱਖ ਮੰਤਰੀ ਦੀ ਬਣਦੀ, ਕਿਉਂਕਿ ਦੋਵੇਂ ਵਿਭਾਗ ਉਹਨਾਂ ਕੋਲ, ਈਵਨ ਕਿ ਜੇਲ੍ਹ ਵਿਭਾਗ ਵੀ ਉਹਨਾਂ ਕੋਲ ਹੈਗਾ। ਤਾਂ ਅਜਿਹੀ ਸਥਿਤੀ ਜਿਹੜੀ ਹੈ, ਫਿਰ ਗੱਲ ਤੁਸੀਂ ਕੀਤੀ ਨੈਤਿਕਤਾ ਦੀ, ਹੁਣ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਕੋਲ ਅਸਤੀਫਾ ਮੰਗਿਆ। ਸਿੱਧੂ ਸਾਹਿਬ, ਅਸਤੀਫੇ ਤਾਂ ਬੀਤੇ ਸਮੇਂ ਦੇ ਵਿੱਚ ਵੀ ਬਹੁਤ ਮੁੱਦਿਆਂ ਤੇ ਉੱਤੇ ਪੰਜਾਬ ਦੀਆਂ ਲੋਕਾਂ ਨੇ ਜਾਂ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਕੋਲ ਇਸ ਦੀ ਮੰਗ ਕਰਦੀਆਂ ਰਹੀਆਂ ਨੇ। ਪਰ ਸਥਿਤੀ ਇਹ ਆ ਸਿੱਧੂ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਆਪਣੀ ਇਸ ਜ਼ਿੰਮੇਵਾਰੀ ਨੂੰ ਪੂਰਨ ਤੌਰ ਤੇ ਸਮਝਦੇ ਪਏ ਜਾਂ ਨਹੀਂ ਸਮਝਿਆ ਹੈਗਾ? ਤੇ ਮੇਰਾ ਨਹੀਂ ਖਿਆਲ ਕਿ ਉਹਨਾਂ ਨੇ ਇਸ ਤਰੀਕੇ ਨੂੰ, ਇਸ ਨੂੰ ਪੂਰੀ ਗੰਭੀਰਤਾ ਨਾਲ ਲਿਆ ਹੋਵੇ। ਹਾਲਾਂਕਿ ਉਹ ਖੁਦ ਜ਼ਿਕਰ ਕਰਦੇ ਆ, ਕਈ ਵਾਰੀ ਉਹਨਾਂ ਨੇ ਕਈ ਵਾਰ ਕਿਹਾ ਕਿ ਹਾਂ ਵੀ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਨੇ, ਭ੍ਰਿਸ਼ਟ ਅਧਿਕਾਰੀ ਨੇ, ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਜੇਕਰ ਹੁਣ ਕੋਈ ਚੈਨਲ ਸੀਆਈਏ ਸਟਾਫ ਦੇ ਵਿੱਚ ਬੈਠ ਕੇ ਉਸ ਨਾਮੀ ਗੈਂਗਸਟਰ ਦਾ ਇੰਟਰਵਿਊ ਕਰਦਾ, ਤਾਂ ਸਿੱਧੂ ਸਾਹਿਬ ਉਹ ਫ੍ਰੀ ਤਾਂ ਹੋਈ ਨਹੀਂ।
ਹੂੰ
ਕੀ ਪਤਾ ਕਿਸ ਤਰੀਕੇ ਨਾਲ ਕੀ ਕੁਝ ਲਾਲਚ ਦਿੱਤੇ ਗਏ। ਜਿਸ ਤਰੀਕੇ ਨਾਲ ਤੁਸੀਂ ਉਹ ਟਿੰਨੂ ਦੀ ਗੱਲ ਕੀਤੀ ਹੈ ਕਿ ਉਸ ਨੂੰ ਇੱਕ ਸੀਆਈਏ ਜਿਹੜਾ ਇੱਕ ਅਧਿਕਾਰੀ ਜਿਹੜਾ ਇੰਸਪੈਕਟਰ ਪੱਧਰ ਦਾ ਨਾਲ ਲੈ ਜਾਂਦਾ, ਇੱਕ ਕਮਰੇ 'ਚ ਉਹ ਸੁੱਤਾ ਰਹਿੰਦਾ, ਦੂਜੇ ਕਮਰੇ 'ਚ ਉਹ ਆਪਣੀ ਪ੍ਰੇਮਿਕਾ ਨਾਲ ਲੰਬੇ ਪਿਆ ਰਹਿੰਦਾ ਤੇ ਸਵੇਰੇ ਉਹ ਫਰਾਰ ਹੋ ਜਾਂਦਾ। ਇਹਦੇ ਵਿੱਚ ਇੱਕ ਭੇਡ ਨਹੀਂ ਆ, ਭੇਡਾਂ ਤਾਂ ਸਿੱਧੂ ਸਾਹਿਬ ਬਹੁਤ ਨੇ, ਪਰ ਮੁੱਦਾ ਇਹ ਆ ਕਿ ਤੁਸੀਂ ਉਹਨਾਂ ਭੇਡਾਂ ਨਾਲ ਨਜਿੱਠਦੇ ਕਿਵੇਂ ਜੀ? ਕਿ ਉਹਨਾਂ ਦੇ ਪ੍ਰਤੀ ਸਾਫ਼ ਕਾਰਨਰ ਰੱਖਿਆ, ਜਿਸ ਤਰੀਕੇ ਨਾਲ ਬਦਲੀਆਂ ਕਰਕੇ ਪਰਾਂ ਕੱਢ ਦਿੱਤਾ ਗਿਆ। ਚਾਹੀਦਾ ਤੇ ਇਹ ਆ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਨ੍ਹਾਂ ਦਾ ਪੁੱਤ ਮਰਿਆ ਉਹਨਾਂ ਨੂੰ ਇਨਸਾਫ ਮਿਲੇ। ਹੁਣ ਮੈਂ ਉਹ ਬਲਕੌਰ ਸਿੰਘ ਹੁਣਾਂ ਦੇ ਇੰਟਰਵਿਊ ਦੇਖ ਰਿਹਾ ਸਾਂ, ਉਹ ਕਹਿੰਦੇ ਕਿ ਸਾਨੂੰ ਦੱਸੋ ਕਿ ਸਾਡਾ ਕੀ ਕਸੂਰ ਆ, ਅਸੀਂ ਹੁਣ ਕਿੱਥੇ ਜਾਈਏ, ਅਸੀਂ ਕਿੱਥੇ ਜਾ ਕੇ ਫਰਿਆਦ ਕਰੀਏ, ਅਸੀਂ ਕਿੱਥੋਂ ਇਨਸਾਫ ਲਈਏ। ਹੁਣ ਸਿੱਧੂ ਸਾਹਿਬ ਇਸ ਮੌਕੇ ਤੇ ਜਦੋਂ ਪੁਲਿਸ ਉਸੇ ਕੇਸ ਦੀ ਜਾਂਚ ਕਰ ਰਹੀ ਹੋਵੇ ਤਾਂ ਉਸੇ ਸਮੇਂ ਉਸ ਬੰਦੇ ਦੀ ਇੰਟਰਵਿਊ ਆ ਜਾਏ ਤਾਂ ਉਸ ਦੇ ਮਾਪੇ, ਖਾਸ ਤੌਰ ਤੇ ਜਿਹੜੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਤੇ ਕੀ ਬੀਤਦੀ ਹੋਊਗੀ, ਕਿਉਂ ਨਾ ਉਸ ਦਾ ਪ੍ਰਸ਼ਾਸਨ ਤੋਂ ਸਵਾਲ ਉੱਠੇਗਾ, ਕਿਉਂ ਨਹੀਂ ਉਸ ਦਾ ਇਸ ਐਡਮਿਨਿਸਟ੍ਰੇਸ਼ਨ ਤੋਂ ਜਾਂ ਇਸ ਸਰਕਾਰ ਤੋਂ ਵਿਸ਼ਵਾਸ ਉੱਠੇਗਾ।
ਬਿਲਕੁਲ
ਉਸ ਨੂੰ ਬੰਦੇ ਨੂੰ ਪੁੱਛੋ ਕਿ ਇੱਕ ਪਾਸੇ ਤਾਂ ਤੁਸੀਂ ਉਸਦੇ ਪੁੱਤਰ ਦੇ ਕਤਲ ਦੀ ਜਾਂਚ ਕਰ ਰਹੇ ਜੇ ਤੇ ਦੂਜੇ ਪਾਸੇ ਉਸ ਦੀ ਇੰਟਰਵਿਊ ਕਰਵਾ ਰਹੇ ਜੇ, ਤਾਂ ਸਿੱਧੂ ਸਾਹਿਬ ਲਾਹਨਤ ਆ ਇਸ ਰਾਜ ਦੀ ਪ੍ਰਬੰਧ ਦੇ ਉੱਤੇ, ਪ੍ਰਸ਼ਾਸਨ ਨੂੰ ਚਲਾਉਣ ਵਾਲਿਆਂ ਵਾਸਤੇ ਤੇ ਦੂਜੇ ਪਾਸੇ ਜ਼ਿੰਮੇਵਾਰ ਅਧਿਕਾਰੀਆਂ ਤੇ।
ਬਿਲਕੁਲ
ਜੀ।
ਬਿਲਕੁਲ ਬਿਲਕੁਲ। ਤਾਂ ਇਹਦੇ ਤੇ ਬਹੁਤ ਜ਼ਿਆਦਾ ਸਵਾਲ ਉੱਠੇ ਔਰ ਮੁੱਖ ਮੰਤਰੀ ਸਿਰਫ ਚੁੱਪੀ ਵੱਟ ਕੇ ਇਹਦੇ ਤੇ ਜਿਹੜੇ ਸਾਰ ਨਹੀਂ ਸਕਦੇ, ਔਰ ਦੂਜੇ ਪਾਸੇ ਜੇ ਗੱਲ ਕਰੀਏ ਡੀਜੀਪੀ ਸਾਹਿਬ ਇਹ ਤੇ ਚੁੱਪੀ ਵੱਟ ਕੇ ਜਿਹੜਾ ਉਹ ਸਾਰ ਨਹੀਂ ਸਕਦੇ, ਇਹਦੇ ਤੇ ਜਵਾਬ ਦੇਣਾ ਬਣਦਾ ਹੈ। ਔਰ ਪੰਜਾਬ ਦੇ ਲੋਕਾਂ ਦੇ ਵਿੱਚ ਸਹਿਮ ਹੈ ਕਿ ਜਿਸ ਤਰੀਕੇ ਦੇ ਨਾਲ ਗੈਂਗਸਟਰਾਂ ਨੂੰ ਰਾਤਾਂ ਨੂੰ ਆਪਣੀਆਂ ਗਰਲਫਰੈਂਡਾਂ ਦੇ ਨਾਲ ਪੰਜਾਬ ਪੁਲਿਸ ਮਿਲਵਾ ਰਹੀ ਹੈ, ਉੱਥੋਂ ਭਜਾ ਰਹੀ ਹੈ ਪੈਸੇ ਲੈ ਕੇ, ਫਿਰ ਉਸ ਤੋਂ ਬਾਅਦ ਇੱਕ ਵੱਡੇ ਨਾਮੀ ਗੈਂਗਸਟਰਾਂ ਦਾ ਜਿਵੇਂ ਲਾਰੈਂਸ ਬਿਸ਼ਨੋਈ ਦਾ ਖਰੜ ਸੀਆਈਏ ਪੁਲਿਸ ਕਸਟਡੀ ਦੇ ਵਿੱਚ ਇੰਟਰਵਿਊ ਪੁਲਿਸ ਕਰਵਾ ਰਹੀ ਹੈ, ਇਹੋ ਜਿਹੀਆਂ ਫੈਸਿਲਿਟੀਆਂ ਦੇ ਰਹੀ ਹੈ। ਜਦੋਂ ਪੁਲਿਸ ਰਾਜਨੀਤਿਕ ਔਰ ਗੈਂਗਸਟਰਾਂ ਦਾ ਆਪਸੀ ਨੈਕਸਸ ਹੋਵੇ ਤਾਂ ਫਿਰ ਪੰਜਾਬ ਦੇ ਲੋਕ ਸੁਰੱਖਿਅਤ ਕਿਵੇਂ ਰਹਿ ਸਕਦੇ ਆ? ਫਿਰ ਸਾਡੇ ਵਰਗੇ ਇਸ ਸਿਸਟਮ ਦੇ ਉੱਪਰ ਸਵਾਲ ਚੁੱਕਣ ਵਾਲੇ ਵੀ ਸੁਰੱਖਿਅਤ ਕਿਵੇਂ ਰਹਿ ਸਕਦੇ ਆ? ਜੇ ਕਿਸੇ ਨੂੰ ਕੋਈ ਧਮਕੀ ਆਉਂਦੀ ਹੈ ਜਾਂ ਕਿਸੇ ਨੂੰ ਕੋਈ ਥ੍ਰੈਟ ਆਉਂਦਾ ਤਾਂ ਬੰਦਾ ਪੁਲਿਸ ਦੇ ਕੋਲ ਜਾਂਦਾ, ਤੇ ਜਦੋਂ ਪੁਲਿਸ ਗੈਂਗਸਟਰਾਂ ਦੇ ਨਾਲ ਰਲੀ ਹੋਵੇ ਤਾਂ ਫਿਰ ਬੰਦੇ ਨੂੰ ਸੁਰੱਖਿਆ ਕਿਵੇਂ ਮਿਲੂਗੀ, ਬੰਦਾ ਕਿਵੇਂ ਸੁਰੱਖਿਅਤ ਮਹਿਸੂਸ ਕਰੂਗਾ? ਬਹੁਤ ਵੱਡੇ ਸਵਾਲ ਸਾਡੀ ਪੁਲਿਸ ਫੋਰਸਸ ਦੇ ਉੱਪਰ, ਸਾਡੀਆਂ ਸਰਕਾਰਾਂ ਦੇ ਉੱਪਰ ਜਿਹੜੇ ਆ ਖੜੇ ਹੋ ਗਏ ਆ ਕਿ ਆਖਰ ਪੰਜਾਬ ਦੇ ਲੋਕ ਹੁਣ ਜਾਣ ਕਿੱਥੇ, ਕਰਨ ਕੀ। ਔਰ ਅਣਖੀ ਸਾਹਿਬ, ਚਲੋ ਅਗਲੀ ਖਬਰ ਜਿਹੜੀ ਆਪਾਂ ਲੈ ਲੈਂਦੇ ਆ। ਮੁੱਖ ਮੰਤਰੀ Bhagwant Maan ਦੀਆਂ ਮੁਸ਼ਕਲਾਂ ਜਿਹੜੀਆਂ ਉਹ ਘਟੀਆਂ ਨਹੀਂ ਨੇ। ਹੁਣ ਸਿੱਧੇ ਤੌਰ ਤੇ ਇਲਜ਼ਾਮ SGPC ਲਗਾ ਰਹੀ ਹੈ। ਜਿਸ SGPC ਦੇ ਉੱਪਰ, ਜਿਸ ਅਕਾਲੀ ਦਲ ਦੇ ਉੱਪਰ Bhagwant Maan ਇਲਜ਼ਾਮ ਲਗਾਉਂਦੇ ਰਹੇ ਹੁਣ ਬੇਅਦਬੀ ਦੇ, ਹੁਣ ਉਹੀ ਬੇਅਦਬੀ ਦੇ ਦੋਸ਼ੀਆਂ ਨੂੰ, ਹਨੀਪ੍ਰੀਤ ਨੂੰ, ਡੇਰਾ ਮੁਖੀ ਨੂੰ ਔਰ ਪ੍ਰਦੀਪ ਕਲੇਰ ਨੂੰ ਬਚਾਉਣ ਦੇ ਇਲਜ਼ਾਮ ਮੁੱਖ ਮੰਤਰੀ Bhagwant Maan ਤੇ ਲੱਗਣ ਲੱਗੇ ਹੋਣ ਤਾਂ ਬਹੁਤ ਵੱਡੇ ਸਵਾਲ ਜਿਹੜੇ ਫਿਰ ਖੜੇ ਹੋ ਜਾਂਦੇ ਆ ਕਿ ਤੁਸੀਂ ਕਿੱਥੇ ਖੜੇ ਹੋ। ਔਰ ਦੂਜੇ ਪਾਸੇ ਖੱਟੜਾ ਨੇ ਇਹ ਵੀ ਖੁਲਾਸਾ ਕੀਤਾ ਕਿ ਅਸੀਂ ਡੇਰਾ ਮੁਖੀ ਦੇ ਖਿਲਾਫ ਮੁਕੱਦਮਾ ਚਲਾਉਣ ਦੀ ਪਰਮਿਸ਼ਨ ਦੇ ਲਈ ਜਿਹੜੀ ਉਹ ਪਿਛਲੇ 2.25 ਸਾਲਾਂ ਤੋਂ ਟੇਬਲ ਤੇ ਜਿਹੜੀ ਰਿਪੋਰਟ Bhagwant Maan ਦੇ ਪਈ ਹੈਗੀ ਆ ਫਾਈਲ, Bhagwant Maan ਪਰਮਿਸ਼ਨ ਨਹੀਂ ਦੇ ਰਹੇ ਉਸ ਚੀਜ਼ ਨੂੰ ਅੱਗੇ ਵਧਾਉਣ ਦੇ ਲਈ, ਤਾਂ ਫਿਰ ਬਹੁਤ ਵੱਡੇ ਸਵਾਲ ਹੋਰ ਵੀ ਖੜੇ ਹੋ ਜਾਂਦੇ ਆ। ਆਖਰ ਕਿਉਂ ਬਚਾ ਰਿਹਾ? ਕੀ ਵਾਕਈ ਬਚਾਇਆ ਜਾ ਰਿਹਾ ਅਣਖੀ ਸਾਹਿਬ? ਕਿਉਂਕਿ ਕੁੰਵਰ ਵੀ ਬਹੁਤ ਵਾਰ ਇਸ ਬਾਰੇ ਖੁਲਾਸੇ ਕਰ ਚੁੱਕੇ ਆ ਕਿ ਹੁਣ ਇਨਸਾਫ ਜਿਹੜਾ ਉਹ ਨਹੀਂ ਮਿਲਣਾ ਹੈ, ਔਰ ਹੁਣ ਆ ਜਿਹੜੇ ਨਵੇਂ ਖੁਲਾਸੇ ਹੋ ਰਹੇ ਆ, ਇਹਦੇ ਨਾਲ Bhagwant Maan ਹੋਰ ਮੁਸ਼ਕਲਾਂ ਦੇ ਵਿੱਚ ਘਿਰ ਰਹੇ ਨੇ।
ਆ ਸੰਧੂ ਸਾਹਿਬ ਦੇਖੋ, ਜਦੋਂ ਵੀ ਬੇਅਦਬੀਆਂ ਦੀ ਗੱਲ ਆਉਂਦੀ ਹੈ ਉਦੋਂ ਕੁਦਰਤੀ ਤੌਰ ਤੇ Aam Aadmi Party ਦੀ ਸਰਕਾਰ ਦੇ ਉੱਤੇ ਪ੍ਰਸ਼ਨ ਜਿਹੜੇ ਉਹ ਪ੍ਰਸ਼ਨ ਲੱਗਦੇ। ਸੰਧੂ ਸਾਹਿਬ, ਇਹ ਕਿ ਬੀਤੇ ਲੰਮੇ ਸਮੇਂ ਤੋਂ ਜਦੋਂ Aam Aadmi Party ਪੰਜਾਬ ਦੇ ਵਿੱਚ ਸੱਤਾ ਵਾਸਤੇ ਸੰਘਰਸ਼ ਕਰ ਰਹੀ ਸੀ, ਜਿਸ ਤਰੀਕੇ ਨਾਲ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਤੁਸੀਂ ਗੱਲ ਕੀਤੀ, ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਲੈ ਕੇ Aam Aadmi Party ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਂਦੀ ਹੈ ਔਰ ਅਰਵਿੰਦ ਕੇਜਰੀਵਾਲ ਇਹ ਗੱਲ ਕਹਿੰਦੇ ਆ ਕਿ ਹਾਂ ਵੀ 24 ਘੰਟੇ 'ਚ ਅਸੀਂ ਇਨਸਾਫ ਜਿਹੜਾ ਉਹ ਤੁਹਾਨੂੰ ਲੈ ਕੇ ਦੱਸਾਂਗੇ। 2.5 ਸਾਲ ਬੀਤ ਚੱਲੇ ਆ, ਇਸ ਕੇਸ ਦੇ ਉੱਤੇ ਕੰਮ ਤਾਂ ਕੀ ਹੋਣਾ? ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਕਦੇ ਬੋਲਣ ਦਾ ਮੌਕਾ ਵੀ ਉਹ ਨਹੀਂ ਦਿੱਤਾ ਗਿਆ। ਬੀਤੇ ਦਿਨ ਉਹਨਾਂ ਨੇ ਕੁਲਤਾਰ ਸਿੰਘ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਕਿ ਹਾਂ ਵੀ ਸੈਸ਼ਨ ਜਿਹੜਾ ਇੱਕ ਬੈਠਕ ਜਿਹੜੀ ਆ ਉਹ ਮੁੱਦੇ ਉਹਨਾਂ ਨੇ ਉਹਦੇ ਵਿੱਚ ਗੱਲ ਕੀਤੀ।
ਹੂੰ
ਹੁਣ ਰਣਬੀਰ ਸਿੰਘ ਖੱਟੜਾ ਦੀ ਇੰਟਰਵਿਊ ਜਿਹੜੀ ਉਹ ਸਾਹਮਣੇ ਆਉਂਦੀ ਆ, ਉਸ ਇੰਟਰਵਿਊ ਨੇ ਜਿੱਥੇ ਅਕਾਲੀ ਦਲ ਕਟਹਿਰੇ ਵਿੱਚ ਖੜਾ ਕੀਤਾ, ਉੱਥੇ Bhagwant Maan ਨੂੰ ਉਹਨਾਂ ਨੇ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕੀਤਾ ਹੈਗਾ। ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਡੇਰਾ ਰਾਮ ਰਹੀਮ ਜਿਹੜਾ ਮੁਖੀ ਹੈ, ਰਾਮ ਰਹੀਮ ਦੇ ਖਿਲਾਫ, ਕਿਉਂਕਿ ਉਹ ਸਾਰੀ ਸਾਜ਼ਿਸ਼ ਦੇ ਵਿੱਚ ਜਿਹੜੇ ਨਾਮ ਨੇ ਪ੍ਰਦੀਪ ਕਲੇਰ ਦਾ ਨਾਂ ਆ, ਹਨੀਪ੍ਰੀਤ ਦਾ ਨਾਂ ਔਰ ਹਰੀਸ਼ ਧੂਰੀ ਦਾ ਨਾਂ ਹੈਗਾ, ਉਹਨਾਂ ਨੇ ਨਾਂ ਦੱਸਿਆ ਕਿ ਈਵਨ ਰਾਮ ਰਹੀਮ ਦਾ, ਕਿ ਇਹਨਾਂ ਨੇ ਕਿਸ ਤਰੀਕੇ ਨਾਲ ਇਹ ਗੱਲ ਕਹੀ ਕਿ ਹਾਂ ਵੀ ਜੇਕਰ ਸਾਡੇ ਗੁਰੂ ਦੇ ਲੋਕ ਤੋਂ ਉਹਨਾਂ ਨੇ ਹਨੀਪ੍ਰੀਤ ਨੇ ਕਿਹਾ ਕਿ ਤੁਹਾਡੇ ਗੁਰੂ ਦੇ ਜੈਵਿਕ ਲੱਕੜ ਜਿਹੜੇ ਉਹਨਾਂ ਨੇ ਪੈਰਾਂ 'ਚ ਜਾਂ ਉਹਨਾਂ ਦੀ ਬੇਅਦਬੀ ਕੀਤੀ ਤੇ ਤੁਸੀਂ ਕੀ ਕਰ ਰਹੇ ਜੇ, ਤੁਸੀਂ ਵੀ ਉਹਨਾਂ ਦੇ ਜਿਹੜੇ ਉਹ ਉਸ ਨੂੰ ਕਰੋ।
ਹੂੰ ਜੀ
ਇਹ ਬਕਾਇਦਾ ਤੌਰ ਤੇ ਸਟੇਟਮੈਂਟ ਜਿਹੜੀ ਆ ਰਣਬੀਰ ਸਿੰਘ ਖੱਟੜਾ ਨੇ ਦੱਸੀ ਔਰ ਜਦੋਂ ਉਹਨਾਂ ਨੇ ਉਸ ਕੇਸ ਦੇ ਵਿੱਚ ਸਾਰਿਆਂ ਨੂੰ ਸ਼ਾਮਲ ਕਰ ਲਿਆ ਤਾਂ ਕੁਦਰਤੀ ਤੌਰ ਤੇ ਉਹਨਾਂ ਨੇ ਕੇਸ ਚਲਾਉਣ ਦੀ ਇਜਾਜ਼ਤ ਮੰਗੀ।
ਹੂੰ
ਹੁਣ ਇਸ ਸੰਬੰਧੀ ਦਾ ਸਿੱਧੂ ਸਾਹਿਬ ਰੌਲਾ ਅੱਜ ਨਹੀਂ ਪਿਆ, ਉਸ ਤੋਂ ਪਹਿਲਾਂ ਰਣਬੀਰ ਸਿੰਘ ਖੱਟੜੇ ਤੋਂ ਵੀ ਪਹਿਲਾਂ ਇਹ ਰੌਲਾ ਪੈ ਗਿਆ ਕਿ ਹਾਂ ਵੀ ਉਹ ਜਿਹੜੀ ਰਿਪੋਰਟ ਹੈਗੀ ਆ, ਜਿਹੜੀ ਇਜਾਜ਼ਤ ਮੰਗੀ, ਉਹ ਮੁੱਖ ਮੰਤਰੀ ਸਾਹਿਬ ਦੇ ਟੇਬਲ ਤੇ ਪਹੁੰਚੀ ਹੈ। ਪਰ ਬੀਤੇ 2 ਸਾਲਾਂ ਤੋਂ ਮੁੱਖ ਮੰਤਰੀ ਸਾਹਿਬ ਨੇ ਕਦੇ ਕੇਸ ਚਲਾਉਣ ਦੀ ਇਜਾਜ਼ਤ ਹੀ ਨਹੀਂ ਦਿੱਤੀ। ਹੁਣ ਸੁਭਾਵਿਕ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਵੀ ਰਣਬੀਰ ਸਿੰਘ ਖੱਟੜਾ ਨੇ ਸਵਾਲ ਜਿਹੜੇ ਉਹ ਚੁੱਕੇ ਨੇ ਕੁਝ ਤਰੀਕੇ ਦੇ ਨਾਲ, ਤਾਂ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ Bhagwant Maan ਦੇ ਉੱਤੇ ਸਵਾਲ ਚੁੱਕਦੇ ਉਹਨਾਂ ਨੂੰ ਮਿਲਣ ਦਾ ਸੱਦਾ ਮੰਗਿਆ ਕਿ ਹਾਂ ਵੀ ਉਹ ਦੱਸਿਆ ਜਾਵੇ ਕਿ ਉਹ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ, ਤੁਸੀਂ ਕਿਹੜੇ ਦੋਸ਼ੀਆਂ ਨੂੰ ਬਚਾ ਰਹੇ ਜੀ।
ਹੂੰ ਹੂੰ
ਸੁਭਾਵਿਕ ਆ ਕਿ ਜੇਕਰ ਤੁਸੀਂ ਉਸ ਕੇਸ ਨੂੰ ਚਲਾਉਣ ਦੀ ਇਜਾਜ਼ਤ ਹੀ ਨਹੀਂ ਦਿੰਦੇ ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਰਹਿ ਜਾਂਦਾ ਕਿ ਤੁਸੀਂ ਕਥਿਤ ਦੋਸ਼ੀਆਂ ਦੀ ਟੇਢੇ ਤਰੀਕੇ ਨਾਲ ਮਦਦ ਕਰ ਰਹੇ ਜੇ, ਉਹਨਾਂ ਨੂੰ ਬਚਾ ਰਹੇ ਜੇ।
ਹੂੰ
ਤਾਂ ਜਿਸ ਦਾ ਸਾਫ਼ ਕਾਰਨ ਇਹੋ ਹੀ ਆਉਂਦਾ ਕਿ ਹਰਿਆਣੇ ਦੇ ਵਿੱਚ ਜਿਸ ਤਰੀਕੇ ਨਾਲ ਅਗਲੇ ਦਿਨਾਂ 'ਚ ਚੋਣਾਂ ਹੋਣੀਆਂ ਨੇ, 90 ਵਿਧਾਨ ਸਭਾ ਦੀਆਂ ਜਿਹੜੇ ਸੀਟਾਂ ਨੇ ਉੱਥੇ ਚੋਣਾਂ ਹੋਣ ਦਾ ਪਤਾ ਕਿ ਅਗਲੇ ਮਹੀਨਿਆਂ 'ਚ ਹੋ ਸਕਦੀ ਹੈ, ਤਾਂ ਡੇਰਾ ਸਰਸਾ ਤੇ ਹਰਿਆਣੇ ਦੇ ਵਿੱਚ ਜਿਸ ਤਰੀਕੇ ਦਾ ਰਾਮ ਰਹੀਮ ਦਾ ਪ੍ਰਭਾਵ ਹੈਗਾ ਉਸ ਦੇ ਵਾਸਤੇ ਤਾਂ ਕੋਈ ਗੱਲ ਕਹਿਣ ਦੀ ਲੋੜ ਹੀ ਨਹੀਂ। ਤਾਂ ਸੁਭਾਵਿਕ ਹੈ ਕਿ ਇਸ ਸਥਿਤੀ ਦੇ ਵਿੱਚ Bhagwant Maan ਕਦੇ ਵੀ ਅਜਿਹਾ ਫੈਸਲਾ ਨਹੀਂ ਲੈ ਸਕਦੇ ਤਾਂ ਜੋ ਆਉਂਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਉਹਦੇ ਵਿੱਚ ਉਹਨਾਂ ਦੀ ਪਾਰਟੀ ਨੂੰ ਨੁਕਸਾਨ ਹੋਵੇ। ਹਾਲਾਂਕਿ ਪਾਰਟੀ ਦਾ ਉੱਥੇ ਵਜੂਦ ਹੈ ਜਾਂ ਨਹੀਂ ਹੈਗਾ ਇਹ ਤਾਂ ਸਾਰੇ ਲੋਕਾਂ ਨੂੰ ਪਤਾ, ਪਰ ਰਾਜਨੀਤੀ ਖੇਡਦਿਆਂ ਹੋਇਆਂ ਉਹਨਾਂ ਨੇ ਅਜੇ ਤੱਕ ਸ਼ਾਇਦ ਇਸੇ ਕਰਕੇ ਇਹ ਫਾਈਲ ਨੂੰ ਜਿਹੜਾ ਉਹ ਅਗਾਂਹ ਨਹੀਂ ਤੋਰਿਆ। ਦੂਜੇ ਪਾਸੇ ਮਾਲਵੇ ਦੇ ਖੇਤਰਾਂ ਦੇ ਵਿੱਚ ਵੀ ਜਿੱਥੇ ਹੁਣ ਬਰਨਾਲਾ ਹੈ ਜਾਂ ਉੱਥੋਂ ਚੋਣਾਂ ਹੋਣੀਆਂ ਨੇ, ਉੱਥੇ ਵੀ ਡੇਰਾ ਪ੍ਰੇਮੀਆਂ ਦਾ ਬਹੁਤ ਵੱਡਾ ਕਹਿੰਦੇ ਇਕੱਠ ਹੈਗਾ ਜਾਂ ਉੱਥੇ ਸਮਰਥਨ ਜਿਹੜਾ ਚੱਲਦਾ ਹੈਗਾ, ਸ਼ਾਇਦ ਇਸੇ ਹੀ ਕਾਰਨ
ਪਰ ਸਵਾਲ ਤਾਂ ਖੜੇ ਹੁੰਦੇ ਆ ਨਾ ਅਣਖੀ ਸਾਹਿਬ, ਜੇ ਚੰਦ ਵੋਟਾਂ ਦੇ ਲਈ ਮੁੱਖ ਮੰਤਰੀ Bhagwant Maan ਗੁਰੂ ਸਾਹਿਬ ਦਾ ਇਨਸਾਫ ਲੈਣ ਦੇ ਲਈ, ਗੁਰੂ ਸਾਹਿਬ ਦੀ ਬੇਅਦਬੀ ਦੀ ਜਿਹੜੀ ਹੋਈ ਹੈ ਉਹਦਾ ਇਨਸਾਫ ਲੈਣ ਦੇ ਲਈ ਹਰਿਆਣੇ ਦੇ ਵਿੱਚ ਚੰਦ ਵੋਟਾਂ ਦੇ ਕਰਕੇ ਜਿਹੜਾ ਉਹ ਨਹੀਂ ਦੇ ਰਹੇ ਇਨਸਾਫ, ਕਿਉਂਕਿ ਹਰਿਆਣੇ ਦੇ ਵਿੱਚ ਵੋਟਾਂ ਨੇ, ਤੇ ਫਿਰ ਜੇ ਵੋਟਾਂ ਦੇ ਲਈ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ Bhagwant Maan ਨਹੀਂ ਦੇ ਸਕਦੇ, ਤਾਂ ਜਿਹੜਾ ਸਰਵਉੱਚ ਹੈ ਸਾਡੇ ਸਾਰਿਆਂ ਦੇ ਲਈ, ਤਾਂ ਫਿਰ ਮੁੱਖ ਮੰਤਰੀ Bhagwant Maan ਆਮ ਲੋਕਾਂ ਨੂੰ ਕੀ ਇਨਸਾਫ ਜਿਹੜਾ ਦੇਣਗੇ?
ਭਗਵਾਨ ਨੇ ਅੱਜ ਤੱਕ।
ਜਿਹੜੇ ਗੁਰੂ ਦੇ ਨਾਲ ਨਹੀਂ ਖੜ ਰਹੇ, ਉਹ ਫਿਰ ਸਾਡੇ ਵਰਗੇ ਆਮ ਲੋਕਾਂ ਦੇ ਨਾਲ, ਪੰਜਾਬੀਆਂ ਦੇ ਨਾਲ ਜਿਹੜਾ ਉਹ ਕਿੱਥੇ ਖੜਨਗੇ? ਕਿਉਂਕਿ ਹਰਿਆਣੇ ਦੇ ਵਿੱਚ ਵੋਟਾਂ ਨੇ ਤੇ ਹਰਿਆਣੇ ਦੇ ਵਿੱਚ ਕਹਿੰਦੇ ਕਿ ਡੇਰੇ ਦੀਆਂ ਵੋਟਾਂ ਕਾਫੀ ਨੇ, ਉਹਦੀਆਂ ਵੋਟਾਂ ਲੈਣੀਆਂ ਨੇ, ਇਸੇ ਕਰਕੇ ਬੇਅਦਬੀ ਦਾ ਮਸਲਾ ਜਿਹੜਾ ਉਹ ਡੇਰਾ ਮੁਖੀ ਦੇ ਖਿਲਾਫ ਅੱਗੇ ਵਧਾਉਣ ਦੀ ਇਜਾਜ਼ਤ ਜਿਹੜੀ ਆ Bhagwant Maan ਦੇ ਨਹੀਂ ਰਹੇ। ਤਾਂ ਫਿਰ ਜਿਹੜਾ ਬੰਦਾ ਗੁਰੂ ਦੇ ਨਾਲ ਨਹੀਂ ਖੜ ਰਿਹਾ, ਜਿਹੜਾ ਗੁਰੂ ਬਣਾਉਣ ਵਾਲਾ ਸਾਨੂੰ ਸਾਰਿਆਂ ਨੂੰ, ਤੇ ਫਿਰ ਉਹ ਆਪਣੇ ਵਰਗੇ ਆਮ ਲੋਕਾਂ ਦੇ ਨਾਲ Bhagwant Maan ਕੀ ਜਿਹੜਾ ਉਹ ਖੜਨਗੇ? ਕੀ ਉਹਦੇ ਤੋਂ ਆਸ ਹੈ ਉਹ ਜੇ ਮੁੱਖ ਮੰਤਰੀ ਤੋਂ ਰੱਖੀ ਜਾ ਸਕਦੀ ਹੈ?
ਸਿੱਧੂ ਸਾਹਿਬ, ਬੜਾ ਵਧੀਆ ਤੁਸੀਂ ਪ੍ਰਸ਼ਨ ਕੀਤਾ। ਮੈਂ ਇੱਕ ਗੱਲ ਕਹਾਂ ਕਿ ਰਾਜਨੀਤਿਕ ਲੋਕਾਂ ਵਾਸਤੇ ਕੋਈ ਗੁਰੂ, ਕੋਈ ਰੱਬ, ਪੁਰਖ ਨਹੀਂ ਜੇ ਹੁੰਦਾ, ਕੇਵਲ ਵੋਟਾਂ ਦੀ ਰਾਜਨੀਤੀ ਹੁੰਦੀ ਹੈ। ਅੱਜ ਜਿਸ ਤਰੀਕੇ ਨਾਲ ਅੱਜ ਕੱਲ੍ਹ ਖੁਲਾਸੇ ਜਿਹੜੇ ਅਕਾਲੀ ਦਲ ਦੇ ਕੋਲ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਹੋ ਰਹੇ ਆ ਸਿੱਧੂ ਸਾਹਿਬ, ਹੈਰਾਨੀ ਹੁੰਦੀ ਹੈ ਕਿ ਲੋਕ ਵੋਟਾਂ ਦੇ ਖਾਤਰ ਕਿਸ ਤਰੀਕੇ ਨਾਲ ਲੋਕਾਂ ਨਾਲ ਦਗਾ ਕਰਦੇ ਤੇ ਈਵਨ ਕਿ ਆਪਣੇ ਗੁਰੂ ਨੂੰ ਵੀ ਜੇ ਬਖਸ਼ਦੇ, ਉਹ ਚਾਹੇ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਵੇ ਤੇ ਚਾਹੇ Bhagwant Maan ਹੋਵੇ। ਸ਼ਾਇਦ ਉਸ ਖੇਤਰ ਦੇ ਵਿੱਚ ਇਹ ਸਾਰੇ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਜਿਹੜੇ ਸਿੱਧੂ ਸਾਹਿਬ ਬਣ ਜਾਂਦੇ ਆ। ਤੇ ਵਾਕਈ ਜੇਕਰ ਫਿਰ ਆਪਣੇ ਗੁਰੂ ਨੂੰ ਧੋਖਾ ਦਿੰਦੇ ਤਾਂ ਫਿਰ ਲੋਕਾਂ ਨਾਲ ਇਹਨਾਂ ਨੇ ਕਿੱਥੇ ਇਨਸਾਫ ਕਰਨਾ, ਲੋਕਾਂ ਨਾਲ ਕਿੱਥੇ ਖਲੋਣਾ। ਔਰ ਹਮੇਸ਼ਾ ਇਹ ਗੱਲ ਚੱਲਦੀ ਰਹੀ ਹੈ ਸਿੱਧੂ ਸਾਹਿਬ, ਰਾਜਨੀਤੀ ਦੇ ਵਿੱਚ ਲੋਕ ਹਾਰਦੇ ਆ ਔਰ ਨੇਤਾ ਜਿੱਤਦੇ ਆ, ਸਿਰਫ ਪੱਗਾਂ ਦੇ ਰੰਗ ਬਦਲਦੇ ਆ, ਕਦੇ ਨੀਲੀਆਂ, ਕਦੇ ਚਿੱਟੀਆਂ, ਕਦੇ ਖੱਟੀਆਂ, ਕਦੇ ਕੁਝ ਤੇ ਕਦੇ ਕੁਝ। ਮੇਰਾ ਨਹੀਂ ਖਿਆਲ ਕਿ ਕਿਸੇ ਵੀ ਰਾਜਨੀਤਿਕ ਲੋਕਾਂ ਨੇ, ਰਾਜਨੀਤਿਕ ਨੇਤਾਵਾਂ ਨੇ ਲੋਕਾਂ ਦੀ ਬਾਂਹ ਫੜੀ ਹੋਵੇ ਜਾਂ ਲੋਕਾਂ ਨੂੰ ਇਨਸਾਫ ਜਿਹੜਾ ਉਹ ਦਿੱਤਾ ਹੋਵੇ। ਖੈਰ, ਗੱਲ ਆਪਾਂ Bhagwant Maan ਦੀ ਕਰ ਰਹੇ ਹਾਂ। ਅਜਿਹੀ ਸਥਿਤੀ ਦੇ ਵਿੱਚ ਕਿ ਜਦੋਂ ਉਹਨਾਂ ਵਾਸਤੇ ਵੋਟਾਂ ਜਿਹੜੀਆਂ ਖਾਸ ਤੌਰ ਤੇ ਮਹੱਤਵਪੂਰਨ ਨੇ, ਤਾਂ ਸਿੱਧੂ ਸਾਹਿਬ ਫਿਰ ਇਹਨਾਂ ਦਾ ਤਾਂ ਫਿਰ ਪਿਛਲਿਆਂ ਦਾ ਅੰਤਰ ਕੀ ਹੋਇਆ? ਇਹ ਵੀ ਬਦਲਾਅ ਉਸੇ ਤਰੀਕੇ ਦਾ ਹੈਗਾ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਚੱਲਦਾ ਰਿਹਾ। ਜੇਕਰ ਕੰਵਰ ਵਿਜੇ ਪ੍ਰਤਾਪ ਸਿੰਘ ਬਾਰ-ਬਾਰ ਇਸ ਮੁੱਦੇ ਤੇ ਰੌਲਾ ਪਾਉਂਦੇ ਆ ਬਈ ਇਨਸਾਫ ਨਹੀਂ ਜੇ ਮਿਲਣਾ, ਇਨਸਾਫ ਨਹੀਂ ਜੇ ਮਿਲਣਾ, ਹੁਣ ਤਾਂ ਗੱਲ ਜੱਗ ਜ਼ਾਹਰ ਹੋ ਕਿਸ ਤਰੀਕੇ ਨਾਲ ਬੀਤੇ ਦੌਰ 'ਚ ਉਸ ਨੂੰ ਰਾਮ ਰਹੀਮ ਨੂੰ ਬਚਾਇਆ ਜਾਂਦਾ ਰਿਹਾ ਤੇ ਕਿਸ ਤਰੀਕੇ ਨਾਲ ਮੌਜੂਦਾ ਸਮੇਂ ਦੇ ਵਿੱਚ ਉਸ ਦੀ ਫਾਈਲ ਹੀ ਡੱਕ ਲਈ, ਇਜਾਜ਼ਤ ਹੀ ਨਹੀਂ ਦਿੱਤੀ ਗਈ, ਜਦੋਂ ਕਿ ਸਭ ਕੁਝ ਉਹਦੇ ਸੰਬੰਧੀ ਜਾਂਚ ਕਰ ਲਈ ਆ, ਸਭ ਕੁਝ ਪਤਾ ਲੱਗ ਚੁੱਕਾ ਕਿ ਉਸਨੇ ਕਿਸ ਤਰੀਕੇ ਨਾਲ ਨਿਰਦੇਸ਼ ਦਿੱਤੇ ਕਿ ਹਾਂ ਵੀ ਇਹ ਕਰੋ। ਇਸ ਸਭ ਦੇ ਬਾਵਜੂਦ ਪੂਰਨ ਤੌਰ ਤੇ ਫਾਈਲ ਤਿਆਰ ਹੋ ਕੇ ਉੱਤੇ ਟੇਬਲ ਤੇ ਪਈ ਹੋਵੇ ਤਾਂ ਮੁੱਖ ਮੰਤਰੀ ਸਾਹਿਬ ਉਸ ਨੂੰ ਵੇਖਣ ਵਾਸਤੇ ਕਸ਼ਟ ਹੀ ਨਾ ਕਰਨ, ਤਾਂ ਫਿਰ ਮਨਸ਼ੇ ਜਿਹੜੇ ਆ ਉਹ ਸਾਫ਼ ਕਲੀਅਰ ਹੋ ਜਾਂਦੇ ਆ। ਗੁਰੂ, ਅਕਾਲ ਪੁਰਖ, ਰੱਬ, ਵਾਹਿਗੁਰੂ, ਕ੍ਰਿਸ਼ਨ, ਅੱਲਾ, ਭਗਵਾਨ ਸਿਰਫ ਇਹਨਾਂ ਲੋਕਾਂ ਵਾਸਤੇ ਨਾਮ ਨੇ।
ਡਰ ਨਹੀਂ ਇਹਨਾਂ ਨੂੰ ਹੈਗਾ, ਡਰਦੇ ਉਦੋਂ ਹੀ ਆ ਜਦੋਂ ਫਿਰ ਲੋਕ ਇਹਨਾਂ ਨੂੰ ਇਹਨਾਂ ਦੇ ਖਿਲਾਫ ਫਤਵਾ ਦਿੰਦੇ ਆ। ਖੈਰ ਦੇਖੋ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕਿਸ ਤਰੀਕੇ ਨਾਲ ਸਰਕਾਰ ਨੂੰ ਘੇਰਦੀ ਆ। ਸਮਾਂ ਤਾਂ ਉਹਨਾਂ ਨੇ ਮੰਗ ਲਿਆ Bhagwant Maan ਹੋਣਾਂ ਨੂੰ ਮਿਲਣ ਦਾ, ਹੁਣ Bhagwant Maan ਦੀ ਕੌਂਸ਼ੀਅਸ ਕਿਸ ਤਰੀਕੇ ਨਾਲ ਅਲਾਉ ਕਰਦੀ ਆ ਕਿ ਹਾਂ ਵੀ ਉਹਨਾਂ ਨੇ ਇਨਸਾਫ ਦੇਣਾ, ਕਿਉਂਕਿ 2.5 ਸਾਲ ਲੰਘੇ ਤਾਂ ਪਤਾ ਉਹਨਾਂ ਨੂੰ ਵੀ ਆ ਕਿ ਜੋ ਕੁਝ ਉਹਨਾਂ 2.5 ਸਾਲਾਂ 'ਚ ਕੀਤਾ, ਆਉਂਦਿਆਂ 5 ਸਾਲਾਂ 'ਚ ਸ਼ਾਇਦ ਲੋਕ, ਸ਼ਾਇਦ ਨਹੀਂ, ਲੋਕਾਂ ਨੇ ਹੁਣ ਉਹੋ ਜਿਹੀ ਸਥਿਤੀ ਖਲੋਣਾ ਨਹੀਂ ਆ। ਉਹਦਾ ਜਵਾਬ ਲੋਕਾਂ ਨੇ ਲੋਕ ਸਭਾ ਦੀਆਂ ਚੋਣਾਂ 'ਚ ਸਿੱਧੂ ਸਾਹਿਬ ਦੇ ਦਿੱਤਾ। ਖੈਰ ਹੁਣ ਵੇਖੋ ਕਿ Bhagwant Maan ਹੋਣਾਂ ਵਾਸਤੇ ਅਗਲਾ ਰਸਤਾ ਕੀ ਆ। ਸਮੱਸਿਆਵਾਂ ਉਹਨਾਂ ਵਾਸਤੇ ਵਾਕਿਆ ਹੀ ਜਿਹੜੀਆਂ ਗੰਭੀਰ ਪੈਦਾ ਜਿਹੜੀਆਂ ਹੁੰਦੀਆਂ ਜਾ ਰਹੀਆਂ ਜੀ।
ਚਲੋ ਅਗਲੀ ਖਬਰ ਅਣਖੀ ਸਾਹਿਬ, ਕਹਿੰਦੇ ਕਿ ਹੁਣ ਇੱਕ ਲੈਟਰ ਲਿਖੀ ਹੈ ਕੇਜਰੀਵਾਲ ਸਾਹਿਬ ਹੋਰਾਂ ਨੇ ਜੇਲ੍ਹ ਚੋਂ ਕਿ ਭਾਈ ਮੇਰੀ ਥਾਂ ਤੇ ਦਿੱਲੀ ਸਰਕਾਰ ਦੇ ਸੁਤੰਤਰਤਾ ਸਮਾਗਮ ਦੇ ਵਿੱਚ ਜਿਹੜਾ ਉਹ ਝੰਡਾ ਲਹਿਰਾਉਣ ਦਾ ਜਿਹੜਾ 15 ਅਗਸਤ ਦਾ ਸਮਾਗਮ ਹੋਣਾ ਹੈ, ਉਹ ਮੇਰੀ ਥਾਂ ਤੇ ਝੰਡਾ ਲਹਿਰਾਉਣ ਦੀ ਇਜਾਜ਼ਤ ਜਿਹੜੀ ਹੈ ਕੈਬਨਿਟ ਮੰਤਰੀ ਜਿਹੜੇ ਉਹਨਾਂ ਦੇ ਆਤਿਸ਼ੀ ਨੂੰ ਦਿੱਤੀ ਜਾਵੇ। ਤੇ ਕਹਿੰਦੇ ਕਿ ਇਹਦੇ ਤੇ ਇਤਰਾਜ਼ ਜਤਾਇਆ ਜਾ ਰਿਹਾ ਕਿ ਭਾਈ ਉਹਨਾਂ ਨੂੰ ਨਹੀਂ ਦਿੱਤੀ ਜਾ ਸਕਦੀ ਇਜਾਜ਼ਤ, ਸਿਰਫ ਮੁੱਖ ਮੰਤਰੀ ਹੀ ਝੰਡਾ ਜਿਹੜਾ ਉਹ ਲਹਿਰਾ ਸਕਦਾ ਹੈ। ਔਰ ਜੇ ਕੇਜਰੀਵਾਲ ਇੱਦਾਂ ਚਾਹੁੰਦੇ ਆ ਤਾਂ ਫਿਰ ਆਪਣੀ ਥਾਂ ਤੇ ਉਹਨਾਂ ਨੂੰ ਬਣਾ ਦੇਣ ਮੁੱਖ ਮੰਤਰੀ। ਇਹੋ ਜਿਹੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ, ਕਿਵੇਂ ਦੇਖਦੇ ਹੋ ਕਿ ਸਿਰਫ ਝੰਡਾ ਲਹਿਰਾਉਣ ਤੱਕ ਹੀ ਆਤਿਸ਼ੀ ਜਿਹੜੀ ਹੈ ਉਹਨਾਂ ਦੀ ਥਾਂ ਲੈਣਗੇ ਜਾਂ ਫਿਰ ਹੁਣ ਉਹ ਮੁੱਖ ਮੰਤਰੀ ਬਣਨ ਵਾਲੇ ਪਾਸੇ ਵੀ ਜਿਹੜਾ ਉਹ ਤੁਰ ਪਏ ਹੋਣਗੇ?
ਸੁਖਵਿੰਦਰ ਜੀ, ਅਗਰ ਵੇਖਿਆ ਜਾਵੇ ਤਾਂ ਪਿਛਲੇ ਲੰਮੇ ਸਮੇਂ ਤੋਂ ਜਦੋਂ ਦਾ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਆ, ਉਦੋਂ ਦੀ ਇੱਕ ਕਿਸਮ ਦੀ ਕਮਾਨ ਜਿਹੜੀ ਹੈ ਦਿੱਲੀ ਸਰਕਾਰ ਦੀ ਆਤਿਸ਼ੀ ਹੋਣਾਂ ਨੇ ਜਿਹੜੀ ਉਹ ਸੰਭਾਲੀ ਹੋਈ ਹੈ, ਕਿਉਂਕਿ ਜਦੋਂ ਵੀ ਬਿਆਨ ਦਿੰਦੇ ਆ ਉਹੀ ਦਿੰਦੇ ਆ। ਜੇਕਰ ਭੁੱਖ ਹੜਤਾਲ ਤੇ ਬੈਠਦੇ ਆ ਆਤਿਸ਼ੀ ਹੁਣੀ ਬੈਠਦੇ ਆ। ਭਾਵ ਅਰਵਿੰਦ ਕੇਜਰੀਵਾਲ ਤੋਂ ਜਾਣ ਤੋਂ ਮਗਰੋਂ ਇੱਕ ਕਿਸਮ ਦੀ ਕਮਾਨ ਜਿਹੜੀ ਆ ਉਹਨਾਂ ਦੇ ਹੱਥ ਵਿੱਚ ਹੈਗੀ ਹੈ। ਹੁਣ ਉਹਨਾਂ ਨੇ ਜੇਲ੍ਹ ਚੋਂ ਚਿੱਠੀ ਲਿਖ ਲਈ ਕਿ ਮੇਰੀ ਜਗ੍ਹਾ ਤੇ ਇਹ ਜਿਹੜੇ ਨੇ ਆਤਿਸ਼ੀ ਹੁਣੀ ਆ ਝੰਡਾ ਲਹਿਰਾਉਣਗੇ, ਜਦੋਂ ਕਿ ਪ੍ਰੋਟੋਕੋਲ ਦੇ ਅਨੁਸਾਰ ਚੜਾਇਆ, ਇਸ ਤਰ੍ਹਾਂ ਕਦੀ ਨਹੀਂ ਹੋ ਸਕਦਾ। ਜੇਕਰ ਮੁੱਖ ਮੰਤਰੀ ਨੇ ਝੰਡਾ ਲਹਿਰਾਉਣਾ ਤਾਂ ਫਿਰ ਮੁੱਖ ਮੰਤਰੀ ਹੀ ਲਹਿਰਾਊਗਾ। ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ ਕਿ ਮੁੱਖ ਮੰਤਰੀ ਕਹਦੇ ਕਿ ਨਹੀਂ ਯਾਰ ਮੇਰਾ ਅੱਜ ਦਿਲ ਨਹੀਂ ਕਰਦਾ, ਇਹਨੂੰ ਲੈ ਜਾਓ। ਇਸ ਤਰ੍ਹਾਂ ਦੀਆਂ ਜਿਹੜੀਆਂ ਸਥਿਤੀਆਂ ਹੁੰਦੀਆਂ ਨੇ ਸਿੱਧੂ ਸਾਹਿਬ, ਉਹ ਨਹੀਂ ਹੋ ਸਕਦੀਆਂ। ਪਰ ਹੁਣ ਜਿਹੜੀ ਚਿੱਠੀ ਇਹਨਾਂ ਨੇ ਲਿਖ ਦਿੱਤੀ ਔਰ ਲਿਖ ਕੇ ਇਹ ਜਿਹੜਾ ਉਹਨਾਂ ਨੇ ਕੀ ਆ, ਤੁਸੀਂ ਇਹਨੂੰ ਇਹਨਾਂ ਦੀ ਥਾਂ ਤੇ ਇਹਨਾਂ ਕੋਲ ਝੰਡਾ ਜਿਹੜਾ ਲਹਿਰਾ ਲਿਆ ਜਾਵੇ। ਤੇ ਦੂਜੇ ਪਾਸੇ ਕਹਿੰਦੇ ਨੇ ਕਿ ਜਿਹੜੇ ਐਲਜੀ ਦਾ ਦਫ਼ਤਰ ਆ ਉਹਨਾਂ ਨੇ ਇਸ ਗੱਲ ਕੀਤੀ ਕਿ ਸਾਡੇ ਕੋਲ ਕੋਈ ਚਿੱਠੀ ਜਿਹੜੀ ਆ ਉਹ ਨਹੀਂ ਮਿਲੀ। ਖੈਰ ਇਹ ਅਲੱਗ ਤਰ੍ਹਾਂ ਦਾ ਇਸ਼ੂ ਆ। ਹੁਣ ਜਿਸ ਤਰੀਕੇ ਦੀਆਂ ਸਮੱਸਿਆਵਾਂ ਸਿੱਧੂ ਸਾਹਿਬ ਇਸ ਵੇਲੇ ਅਰਵਿੰਦ ਕੇਜਰੀਵਾਲ ਵਾਸਤੇ ਵੱਧਦੀਆਂ ਪਈਆਂ, ਜਿਸ ਤਰੀਕੇ ਨਾਲ ਸੀਬੀਆਈ ਔਰ ਈਡੀ ਉਸ ਤੇ ਦੁਆਲੇ ਸ਼ਿਕੰਜਾ ਕੱਸ ਰਹੀ ਹੈ ਔਰ ਉਸ ਨੂੰ ਪਤਾ ਕਿ ਹੁਣ ਏਡੀ ਜਲਦੀ ਉਸ ਤੋਂ ਬਾਹਰ ਨਿਕਲਿਆ ਨਹੀਂ ਜਾਣਾ। ਦੂਜੇ ਪਾਸੇ ਮਨੀਸ਼ ਸਿਸੋਦੀਆ ਜਿਹੜੇ ਉਹਦੇ ਖਾਸਮ ਖਾਸ ਸੀ ਉਹ ਸਾਰੇ ਵੱਡੇ ਅੰਦਰ ਨੇ, ਤਾਂ ਸੁਭਾਵਿਕ ਆ ਕਿ ਉਹਨਾਂ ਨੂੰ ਇੱਕ ਅਜਿਹਾ ਨੇਤਾ ਆਉਂਦੇ ਦਿਨਾਂ ਦੇ ਵਿੱਚ ਜ਼ਰੂਰ ਪੈਦਾ ਕਰਨਾ ਪਏਗਾ ਜਾਂ ਬਣਾਉਣਾ ਪਊਗਾ ਜਿਹੜਾ ਮੁੱਖ ਮੰਤਰੀ ਦੇ ਰੂਪ ਦੇ ਵਿੱਚ Aam Aadmi Party ਦੀ ਸਰਕਾਰ ਨੂੰ ਚਲਾ ਸਕੇ। ਤੇ ਸ਼ਾਇਦ ਉਸੇ ਸੰਦਰਭ ਵਿੱਚ Aam Aadmi Party ਦਾ ਇਹ ਪਹਿਲਾ ਕਦਮ ਹੈਗਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਜੇਲ੍ਹ 'ਚੋਂ ਬੈਠਿਆਂ ਇਹ ਚਿੱਠੀ ਲਿਖ ਕੇ ਇਹ ਜਿਹੜੀ ਰਿਕੁਐਸਟ ਜਿਹੜੀ ਕੀਤੀ ਆ। ਹੁਣ ਰਿਕੁਐਸਟ ਨੂੰ ਮੰਨਣਾ ਨਾ ਮੰਨਣਾ ਉਹ ਤਾਂ ਐਲਜੀ ਦੇ ਹੱਥ ਹੈਗਾ, ਪਰ ਜੋ ਪ੍ਰੋਟੋਕੋਲ ਕਹਿੰਦਾ, ਪ੍ਰੋਟੋਕੋਲ ਦੇ ਅਨੁਸਾਰ ਇਸ ਤਰ੍ਹਾਂ ਹੁੰਦਾ ਨਹੀਂ ਹੈਗਾ। ਹੁਣ ਇਹੋ ਹੀ ਕਿਹਾ ਜਾ ਸਕਦਾ ਕਿ ਹੋ ਸਕਦਾ ਕਿ ਅਰਵਿੰਦ ਕੇਜਰੀਵਾਲ ਨੂੰ ਆਪਣਾ ਭਵਿੱਖ ਜਿਹੜਾ ਉਹ ਸਾਫ਼ ਤੌਰ ਤੇ ਦਿਖਾਈ ਦੇਣ ਲੱਗ ਪਿਆ ਤੇ ਇਸੇ ਹੀ ਕਾਰਨ ਉਹਨਾਂ ਨੇ ਇੱਕ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਬਣਾਉਣ ਵਾਲਾ, ਕਿਉਂਕਿ ਡੰਮੀ ਮੁੱਖ ਮੰਤਰੀ ਬਣਾਉਣਗੇ, ਅਸਲ ਤਾਕਤ ਤਾਂ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਕੋਲ ਹੀ ਰਹੇਗੀ। ਜਿਸ ਤਰੀਕੇ ਨਾਲ ਬੀਤੇ ਦਿਨਾਂ 'ਚ ਉਹਨਾਂ ਦੀਆਂ ਗਤੀਵਿਧੀਆਂ ਆਈਆਂ ਨੇ, ਤਾਂ ਸ਼ਾਇਦ ਇਹ ਉਹਨਾਂ ਦਾ ਇੱਕ ਕਦਮ ਮੰਨਿਆ ਜਾ ਸਕਦਾ ਕਿ ਆਉਂਦੇ ਦਿਨਾਂ 'ਚ ਆਤਿਸ਼ੀ ਹੁਣਾਂ ਨੂੰ ਮੁੱਖ ਮੰਤਰੀ ਦੇ ਰੂਪ ਦੇ ਵਿੱਚ, ਇੱਕ ਰਬੜ ਸਟੈਂਪ ਦੇ ਰੂਪ ਦੇ ਵਿੱਚ ਮੁੱਖ ਮੰਤਰੀ ਬਣਾਤਾ ਜਾਵੇ, ਤਾਂ ਜੋ ਜਿਹੜਾ ਕੰਮਕਾਜ ਆ ਉਹ ਚੱਲਦਾ ਰਹਿ ਸਕੇ। ਜੀ,
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਸਾਰੇ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।